ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ kirpalsingh ਅਤੇ ਮੈਂ ਤੁਹਾਡਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਹਾਂ Punjabify Tales channel ਦੇ ਉੱਪਰ। ਜਿਵੇਂ ਜਿਵੇਂ ਦੋਸਤੋ ਸਮਾਂ ਬਦਲਦਾ ਹੈ, ਉਵੇਂ ਉਵੇਂ ਹੀ ਐਂਟਰਟੇਨਮੈਂਟ ਦੇ ਸਾਧਨ ਵੀ ਨੇ ਜੋ ਬਦਲਦੇ ਰਹਿੰਦੇ ਨੇ। ਤੇ ਮੈਨੂੰ ਲੱਗਦਾ ਹੈ ਕਿ ਜਿਹੜੇ ਬੱਚੇ ਅੱਜ ਕੱਲ੍ਹ ਦੋ ਹਜ਼ਾਰ ਦੇ ਵਿੱਚੋਂ ਬਾਅਦ ਦੇ ਜਨਮੇ ਹੋਏ ਨੇ, ਉਹਨਾਂ ਨੇ ਉਹ ਐਂਟਰਟੇਨਮੈਂਟ ਦੇ ਸਾਧਨ ਕਦੇ ਵੀ ਨਹੀਂ ਦੇਖੇ ਹੋਣੇ ਜੋ ਉਹਨਾਂ ਦੇ ਮਾਤਾ ਪਿਤਾ ਜਾਂ ਦਾਦਾ ਪੜਦਾਦਾ ਨੇ ਐਂਟਰਟੇਨਮੈਂਟ ਦੇ ਲਈ ਯੂਜ਼ ਕੀਤੇ ਹੋਏ ਹੋਣਗੇ। ਤੇ ਅੱਜ ਅਸੀਂ ਆਪਣੇ ਚੈਨਲ ਦੇ ਉੱਪਰ ਇੱਕ ਅਜਿਹੀ ਸ਼ਖਸੀਅਤ ਨਾਲ ਤੁਹਾਡੇ ਤੁਹਾਨੂੰ ਰੂਬਰੂ ਕਰਵਾਵਾਂਗੇ ਜਿਨ੍ਹਾਂ ਨੇ ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਐਂਟਰਟੇਨਮੈਂਟ ਦੇ ਜੋ ਸਾ- ਸਾਧਨ ਨੇ ਉਹ ਸਾਂਭ ਕੇ ਰੱਖੇ ਹੋਏ ਨੇ। ਤਾਂ ਆਓ ਦੋਸਤੋ, ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਰੂਬਰੂ ਕਰਾਉਂਦੇ ਹਾਂ ਜਿਨ੍ਹਾਂ ਦਾ ਨਾਮ ਰਵੀ ਮਨੋਚਾ, ਪਰ ਉਹਨਾਂ ਨੂੰ ਫਿਲਮ ਇੰਡਸਟਰੀ ਦੇ ਵਿੱਚ ਰਵੀ ਸੰਗੀਤ ਮਹਿਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਆਓ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਰਵੀ ਜੀ।
ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਆਉਣ ਦਾ, ਤੁਹਾਨੂੰ ਆਇਆਂ ਦਾ ਬਹੁਤ ਵਧੀਆ ਨਿੱਘਾ ਸਵਾਗਤ ਮੈਂ ਕਰਦਾ ਜੀ। ਜਿਹੜਾ ਤੁਸੀਂ ਇੰਨਾ ਸਮਾਂ ਮੇਰੇ ਕੋਲ ਕੱਢ ਕੇ ਆਏ, ਤੁਹਾਡੇ ਫਾਈਟ ਚੈਨਲ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਦਰਸ਼ਕਾਂ ਦਾ ਮੈਂ ਦਾ ਤਹਿ ਦਿਲੋਂ ਸਵਾਗਤ ਕਰਦਾ ਜੀ। ਤੇ ਜਿਹੜਾ ਮੇਰੇ ਕੋਲ ਇੰਨੀ ਕੁ- ਅਹ ਜਿਹੜਾ ਤੁਸੀਂ ਮੇਰੇ ਕੋਲ ਸਮਾਂ ਕੱਢ ਕੇ ਆਏ ਜਾਂ ਮੈਨੂੰ ਕਿੰਨੇ ਲਾਈਕ ਕਰ ਰਹੇ ਹੋ ਜੀ।
ਤਾਂ ਆਓ ਦੋਸਤੋ, ਇਹਨਾਂ ਨਾਲ ਥੋੜ੍ਹੀ ਜਿਹੀ ਇਹਨਾਂ ਦੀ ਇਹ ਸ਼ੌਂਕ ਦੇ ਬਾਰੇ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੂੰ ਇਹ ਸ਼ੌਂਕ ਕਦੋਂ ਤੇ ਕਿੱਥੋਂ ਜਾਗਿਆ। ਅ, ਰਵੀ ਜੀ, ਕੀ ਤੁਸੀਂ ਦੱਸੋਗੇ ਕਿ ਤੁਹਾਡੇ ਜੋ ਇਹ ਸ਼ੌਂਕ ਨੇ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਣ ਦਾ, ਇਹ ਤੁਹਾਡਾ ਸ਼ੌਂਕ ਕਦੋਂ ਜਾਗਿਆ ਤੇ ਕਿਵੇਂ ਜਾਗਿਆ?
ਦੇਖੋ ਜੀ, ਇਹ ਸ- ਸ਼ੌਂਕ ਇੱਕ ਬਹਾਨਾ ਜਾਂ ਇੱਕ ਚੋਟ ਦੇ ਦੇ ਨਾਲ ਹੀ ਕੋਈ ਵੀ ਸ਼ੌਂਕ ਪੈਦਾ ਹੁੰਦਾ।
ਠੀਕ ਹੈ ਜੀ।
ਤੇ ਮੈਨੂੰ ਇਹ- ਮੈਂ ਸ਼ੁਰੂ ਤੋਂ ਗਾਣਿਆਂ ਦਾ ਬੜਾ ਸ਼ੌਕੀਨ ਸੀ। ਸਕੂਲ ਮੈਂ ਜਾਂਦਾ ਸੀਗਾ ਤੇ ਪੋਸਟਰ ਲੱਗਦੇ ਵੇਖੀਦੇ, ਪੋਸਟਰ ਲੱਗਦੇ ਬੜੇ ਪਿਆਰੇ ਲੱਗਦੇ ਸੀਗੇ। ਤੇ ਸਕੂਲ ਦੇ ਜਦੋਂ ਜਾਈਦਾ ਸੀ, ਰਸਤੇ 'ਚ ਇਹ ਕਾਮਿਕਸ ਵਾਲੀਆਂ ਦੁਕਾਨਾਂ ਆਉਂਦੀਆਂ ਸੀ ਅਕਸਰ ਹੀ। ਕਾਮਿਕਸ ਵਾਲੀ ਦੁਕਾਨਾਂ ਤੋਂ ਕੋਈ ਨਾ ਕੋਈ ਚਿੱਠਾ ਲਿਆਉਣਾ, ਚਿੱਠੇ ਦੇ ਉੱਤੇ ਗਾਣੇ ਲਿਖੇ ਹੁੰਦੇ ਸੀਗੇ।
ਅੱਛਾ ਜੀ।
ਉਸ ਟਾਈਮ ਸੋਰਸ ਇਹੀ ਹੁੰਦਾ ਸੀ, ਸੁ- ਅਹ ਗਾਣੇ ਪੜ੍ਹ ਕੇ ਬੋਲੇ ਜਾਂਦੇ ਸੀ, ਗਾਏ ਜਾਂਦੇ ਸੀ। ਤੇ ਜ਼ਿਆਦਾ ਜਾਂ ਰੇਡੀਓ ਤੇ ਆਲ ਇੰਡੀਆ ਰੇਡੀਓ ਸੁਣ ਕੇ ਗਾਣੇ ਕੋਈ ਸੁਣ ਲਈਦਾ ਸੀ। ਟੇਪ ਰਿਕਾਰਡਰ ਹਰ ਕੋਈ ਲੈ ਨਹੀਂ ਸਕ- ਸਕਦਾ ਜਾਂ ਰਿਕਾਰਡ ਪਲੇਅਰਾਂ ਨਹੀਂ ਸੀ ਲੈ ਸਕਦਾ। ਮੈਂ ਉਸ ਸਮੇਂ ਦੀ ਗੱਲ ਕਰਦਾ ਸੀ, ਇਕਿਆਸੀ ਦੇ ਸਨ ਵਕਤ ਦੀਆਂ।
ਜਿਵੇਂ ਕਿ ਮੈਂ ਦੇਖ ਰਿਹਾ ਵਾਂ ਤੁਹਾਡੇ ਇੱਥੇ ਰੂਮ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਵਰਕਿੰਗ ਕੰਡੀਸ਼ਨ ਦੇ ਵਿੱਚ ਹੈਗੀਆਂ ਨੇ ਤੇ ਤੁਸੀਂ ਬਹੁਤ ਚੰਗੀ ਤਰ੍ਹਾਂ ਇਹਨਾਂ ਨੂੰ ਸੰਭਾਲ ਕੇ ਵੀ ਰੱਖਿਆ ਹੋਇਆ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਤੁਹਾਡੇ ਕੋਲੇ ਤੁਹਾਡੀ ਨੌਲੇਜ ਦੇ ਵਿੱਚ ਕਿਹੜੀ ਚੀਜ਼ ਹੈਗੀ ਹੈ ਜਿਹੜੀ ਸਭ ਤੋਂ ਪੁਰਾਣੀ ਤੁਹਾਡੇ ਕੋਲੇ ਇਸ ਟਾਈਮ ਇੱਥੇ ਰੂਮ ਦੇ ਵਿੱਚ ਪ੍ਰੈਜ਼ੈਂਟ ਹੈਗੀ ਆ?
ਦੇਖੋ ਜੀ, ਮੇਰੇ ਕੋਲ ਤਾਂ ਪਝੱਤਰ ਅੱਸੀ ਸਾਲ ਪੁਰਾਣੀ ਹਰੇਕ ਚੀਜ਼ ਹੈਗੀ ਹੈ। ਵਿੱਚ ਬਲੈਕ ਵਾਈਟ ਟੀਵੀ ਹੈਗੇ ਨੇ
ਹਾਂਜੀ।
ਜਿਹੜੇ ਕਿ ਆਪਣੇ ਉੱਨੀ ਸੌ ਇਕਿਆਸੀ ਬਿਆਸੀ ਦੇ ਨੇ ਟੀਵੀ, ਬਿਲਕੁਲ ਨਵੇਂ।
ਠੀਕ ਹੈ ਜੀ।
ਤੇ ਦੇਖੋਗੇ ਅੱਖਾਂ ਚੋਂ ਆ ਜਾਂਦੀਆਂ, ਇੰਨੇ ਸਾਫ ਸੁਥਰਾ ਟੀਵੀ।
ਹਾਂਜੀ।
ਇੱਕ ਮੇਰੇ ਕੋਲ ਹਾਰਮੋਨੀਅਮ ਪਿਆ ਹੋਇਆ, ਅੱਸੀ ਸਾਲ ਪੁਰਾਣਾ ਘੱਟ ਤੋਂ ਘੱਟ, ਉਹ ਪੈਰਾਂ ਨਾਲ ਵਜਾਇਆ ਜਾਂਦਾ,
ਹੂੰ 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 ਹੂੰ
ਉਹਦੀ ਹਵਾ ਪੈਰਾਂ ਨਾਲ ਚਲਾਇਆ ਜਾ ਸਕਦਾ।
ਚਲਾਈ ਜਾਂਦੀ ਹੈ ਹਵਾ ਦੇ ਨਾਲ।
ਜਾਂ ਗ੍ਰਾਮੋਫੋਨ ਨੇ ਮੇਰੇ ਕੋਲ ਪੰਜਾਹ ਪੰਜਾਹ ਸੱਠ ਸਾਲ ਪੁਰਾਣੇ, ਦੂਰਬੀਨਾਂ ਨੇ, ਟਿਊਬਾਂ ਵਾਲੇ ਰੇਡੀਓ ਬਹੁਤ ਨੇ, ਇੱਕ ਨਹੀਂ ਬਹੁਤ ਨੇ, ਸਾਰੇ ਵਰਕਿੰਗ ਹਾਲ 'ਚ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਿਊਜ਼ਿਕ ਦੇ ਨਾਲ ਨਾਲ ਕੀ ਤੁਹਾਨੂੰ ਫਿਲਮਾਂ ਦੇਖਣ ਦਾ ਇਹ ਵੀ ਸ਼ੌਂਕ ਹੁੰਦਾ ਸੀ?
ਫਿਲਮਾਂ ਦਾ ਵੇਖਣ ਦਾ ਸ਼ੌਕੀਨ, ਮੇਰੇ ਕੋਲ ਜਿਹੜੀ ਮਰਜ਼ੀ ਤੁਸੀਂ ਫਿਲਮ ਮੰਗ ਲਓ, ਮੇਰੇ ਕੋਲ ਹਰ ਫਿਲਮ ਹਾਜ਼ਰ ਹੈ।
ਵਾਹ ਜੀ ਵਾਹ।
ਦੋ ਗਾਣੇ ਤਿੰਨ ਗਾਣੇ ਮੈਨੂੰ ਫਿਲਮ ਦੇ ਹਿੱਟ ਦੱਸ ਦਿਓ, ਮੈਂ ਤੁਹਾਨੂੰ ਕੈਸਟ, ਸੀਡੀ ਜਾਂ ਵੀ ਸੀ ਆਰ ਦੀ ਕੈਸਟ, ਆਡੀਓ ਕੈਸਟ ਕੁਛ ਨਾ ਕੁਛ ਤਾਂ ਦੇਵਾਂਗਾ।
ਠੀਕ ਹੈ ਜੀ।
ਇਹ ਨਹੀਂ ਹੈ ਨਾ, ਨਾ ਹੋਏਗੀ, ਮੇਰੇ ਕੋਲ ਹਰੇਕ ਹੋਏਗੀ। ਮੈਨੂੰ ਦੋ ਜਾਂ ਤਿੰਨ ਗਾਣੇ ਹਿੱਟ ਦੇ ਦੱਸਣੇ ਪੈਣਗੇ, ਮੇਰੇ ਕੋਲ ਸਾਰੇ ਫਿਲਮ ਪਈ ਕੈਸਟ।
ਤੇ ਇੱਕ ਸਵਾਲ ਮੇਰਾ ਪਰਸਨਲੀ ਤੌਰ ਤੇ ਇਹ ਪੁੱਛਣਾ ਚਾਹੁੰਦਾ ਸੀਗਾ ਮੈਂ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਜਿਵੇਂ ਤੁਸੀਂ ਬਚਪਨ ਦੇ ਵਿੱਚ ਤੁਹਾਨੂੰ ਗਾਣੇ ਸੁਣਨ ਦਾ ਸ਼ੌਂਕ ਸੀਗਾ, ਤੇ ਜਿਵੇਂ ਤੁਸੀਂ ਇਹ ਵੀ ਦੱਸਿਆ ਕਿ ਬਹੁਤ ਮਹਿੰਗਾ ਸੀਗਾ ਉਸ ਟਾਈਮ ਦੇ ਸਮਾਨ, ਤੇ ਜਦੋਂ ਫਿਰ ਤੁਸੀਂ ਇਹ ਅਲੱਗ-ਅਲੱਗ ਤਰੀਕੇ ਦੀਆਂ ਵੈਰਾਈਟੀਆਂ, ਅਲੱਗ-ਅਲੱਗ ਤਰੀਕੇ ਦੇ ਇੰਸਟਰੂਮੈਂਟ, ਮਿਊਜ਼ਿਕ ਦੇ ਸਾਧਨ ਜਿਹੜੇ ਸੀਗੇ ਤੁਸੀਂ ਇਕੱਠੇ ਕਰ ਰਹੇ ਸੀ, ਤਾਂ ਘਰੋਂ ਵੀ ਤੁਹਾਨੂੰ ਕੋਈ ਫਾਈਨੈਂਸ਼ੀਅਲ ਸਪੋਰਟ ਹੁੰਦੀ ਸੀ ਜਾਂ ਫਿਰ ਤੁਸੀਂ ਸਾਰਾ ਕੁਝ ਆਪਣੀ ਮਿਹਨਤ ਨਾਲ ਹੀ?
ਹਾਂਜੀ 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 ਨਹੀਂ ਹਾਂਜੀ ਘਰੋਂ ਮੈਨੂੰ ਘਰੋਂ ਮੈਨੂੰ ਸਪੋਰਟ ਨਹੀਂ ਹੋਈ।
ਠੀਕ ਹੈ ਜੀ।
ਕਿਉਂ ਨਹੀਂ? ਉਹ ਬੱਚੇ ਕਹਿੰਦੇ ਬੱਚਾ ਇਹ ਨੇ ਕਿਹੜੇ ਕੰਮ ਲੱਗ ਗਿਆ, ਸਕੂਲ ਪੜ੍ਹਨ ਭੇਜਦੇ, ਇਹ ਚਿੱਠੇ ਲਿਆਂਦਾ ਤੇ ਗਾਣੇ ਘਰੇ ਗਾਉਂਦਾ।
ਅੱਛਾ ਜੀ।
ਉਹਨਾਂ ਨੇ ਚਿੱਠਾ ਸਗੋਂ ਪਾੜ ਕੇ ਸੁੱਟ ਦੇਣਾ।
ਅੱਛਾ ਜੀ।
ਡੈਡੀ ਸਾਡੇ ਨੇ ਵੀ ਮੈਂ ਡੋਨ ਫਿਲਮ ਦਾ ਚਿੱਠਾ ਲਿਆਇਆ, ਕਿਤੇ ਸਲਵਾਰਸ ਦਾ ਲਿਆ, ਕਿ ਮਾਮਲਾ ਗੜਬੜ ਦਾ ਲਿਆਇਆ। ਉਹ ਜਿਹੜਾ ਉਹਨਾਂ ਦੇ ਗਾਣੇ ਪੜ੍ਹੀ ਦੇ ਗਾਣੇ ਬੜੇ ਪਿਆਰੇ ਤੇ ਗਾਉਂਦੇ ਰਹਿਣਾ।
ਅੱਛਾ ਜੀ। ਹੂੰ ਹੂੰ।
ਕਹਿੰਦਾ ਵੀ ਇਹ ਪੜ੍ਹਨ ਵਾਲਾ ਬੱਚਾ ਹੈ ਤੇ ਇਹਦਾ ਧਿਆਨ ਕਿੱਧਰਲੇ ਪਾਸੇ ਮੁੜਿਆ ਆ।
ਅੱਛਾ ਜੀ।
ਤੇ ਉਹਨਾਂ ਨੇ ਚਿੱਠਾ ਪਾੜ ਦੇਣਾ, ਸਗੋਂ ਦਿਲ ਤੇ ਜ਼ਿਆਦਾ ਚੋਟ ਵੱਜਦੀ ਸੀਗੀ ਵੀ ਮੈਂ ਕਿਸੇ ਤਰ੍ਹਾਂ, ਮੈਂ ਕਹਿੰਦਾ ਕਿਸੇ ਤਰ੍ਹਾਂ ਬੰਬਈ ਭੱਜ ਜਾਵਾਂ ਤੇ ਮੈਂ ਉਸ ਉੱਥੇ ਹੀ ਉਹਨਾਂ ਨਗਰੀ ਵਿੱਚ ਜਾ ਕੇ ਮੈਂ ਉਹਨਾਂ ਵਰਗਾ ਹੀ ਬਣਨਾ ਚਾਹੁੰਦਾ ਸੀ ਤੇ ਇਹੀ ਉੱਡ ਉੱਡ ਦਿਲ ਕਰਦਾ ਸੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਇੱਕ ਮੌਕਾ ਮੈਨੂੰ ਮਿਲਿਆ, ਮੌਕਾ ਫਿਰੋਜ਼ਪੁਰ ਜਾਣ ਦਾ।
ਤੇ ਅੱਛਾ ਜੀ।
ਉੱਥੇ ਸਾਡਾ ਨਾਨਕਾ ਦਾਦਕਾ ਪਰਿਵਾਰ ਉੱਥੇ ਸਾਰਾ, ਤੇ ਉਹ ਬਸੰਤ ਤੇ ਗਏ ਤੇ ਬਸੰਤ ਤੇ ਜਾਣ ਤੇ ਵਕਤ ਨੇ ਨਵੀਆਂ ਨਵੀਆਂ ਇੱਟ ਵਾਲੀਆਂ ਟੇਪਾਂ ਚੱਲੀਆਂ ਸੀਗੀਆਂ ਤੇ ਉਹਨਾਂ ਦੇ ਕੈਸਟ ਲੱਗੀ ਸੀ, ਜਿਸਕੀ ਬੀਵੀ ਲੰਬੀ ਉਸਕਾ ਵੀ ਬੜਾ ਕੰਮ ਹੈ।
ਹੂੰ ਹੂੰ।
ਉਹ ਗਾਣਾ ਮੈਂ ਫਿਰ ਜਦੋਂ ਸੁਣਿਆ ਤੇ ਸਾਰੇ ਜਣੇ ਤਾਂ ਚੱਲ ਗਏ ਪਤੰਗਬਾਜ਼ੀ ਕਰਨ ਕੋਠੇ ਤੇ, ਤੇ ਮੈਂ ਮੁੜ ਕੇ ਟੇਪ ਰਿਕਾਰਡਰ ਦੇ ਦੁਆਲੇ ਹੋ ਗਿਆ, ਕਿਤੇ ਗਾਣਾ ਅੱਗੇ ਕਰਾਂ, ਕਿਤੇ ਪਿੱਛੇ ਚਲਾਵਾਂ, ਕਿਤੇ ਅੱਗੇ ਕਰਕੇ ਹੋਈ ਹੋਵੇ ਤੇ ਫਿਰ ਪਿੱਛੇ ਕਰਕੇ ਦੁਬਾਰਾ ਫੇਰ ਚਲਾਵਾਂ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਉਦੋਂ ਬਾਅਦ ਮੈਂ ਮੁੜ ਕੇ ਦੁਬਾਰਾ ਬਸੰਤ ਮਨਾ ਕੇ ਹੀ ਚਲੇ ਗਏ ਸ਼ਾਮ ਨੂੰ ਟ੍ਰੇਨ ਤੇ।
ਠੀਕ ਹੈ ਜੀ।
ਮਹੀਨੇ ਪੰਦਰਾਂ ਦਿਨਾਂ ਬਾਅਦ ਫਿਰ ਮੈਨੂੰ ਆਉਣਾ ਹੋਇਆ ਫਿਰੋਜ਼ਪੁਰ। ਮੈਂ ਕਿਹਾ ਮੈਂ ਜਾ ਕੇ ਆਵਾਂ, ਮੇਰਾ ਤਾਂ ਟੇਪ ਰਿਕਾਰਡਰ ਬਗੈਰ ਮੇਰਾ ਦਿਲ ਨਹੀਂ ਲੱਗਦਾ ਗਾ।
ਲੱਗਦਾ ਨਹੀਂ। ਅੱਛਾ ਜੀ।
ਤੇ ਉਹ ਫਿਰ ਮੈਂ ਕਿਹਾ ਮਾਮਾ ਜੀ ਮਾਮਾ ਜੀ ਉਹ ਟੇਪ ਰਿਕਾਰਡਰ ਕਿੱਥੇ ਆ? ਕਹਿੰਦਾ ਪੁੱਤਰਾ ਤੂੰ ਜਿੱਦਣ ਆਇਆ ਸੀ ਨਾ ਉਦੋਂ ਟੇਪ ਰਿਕਾਰਡਰ ਤੂੰ ਖਰਾਬ ਕਰ ਗਿਆ ਸੀ, ਮਾਮੀ ਤੇਰੀ ਨੇ ਲੁਕੋਤੀ।
ਹੂੰ ਹੂੰ। ਅੱਛਾ ਜੀ। ਅੱਛਾ।
ਜਦੋਂ ਮਾਮੀ ਨੇ ਲੁਕੋਤੀ, ਭਰਾਵਾ ਮੈਂ ਤਾਂ ਨਹੀਂ ਮੰਗਦਾ, ਤੂੰ ਮੰਗ ਲੈ ਮਾਮੀ ਕੋਲ।
ਅੱਛਾ ਜੀ।
ਉਹ ਫਿਰ ਦਿਲ 'ਚ ਗੱਲ ਗੁੱਝੀ ਸੱਟ ਵੱਜੀ ਵੀ ਮੈਂ ਵੀ ਆਪਦੀ ਟੇਪ ਰਿਕਾਰਡਰ ਲੈਣੀ ਆ।
ਅੱਛਾ ਜੀ।
ਟੇਪ ਰਿਕਾਰਡਰ ਮੈਂ ਵੀ ਲੈਣੀ ਆ।
ਹੂੰ।
ਫਿਰ ਮੇਰਾ ਦਿਮਾਗ ਇੱਧਰਲੇ ਪਾਸੇ ਤੁਰ ਪਿਆ, ਜਦੋਂ ਸ਼ੁਰੂ ਤੋਂ ਹੀ ਸ਼ੌਂਕ ਸੀਗਾ।
ਸ਼ੁਰੂ ਤੋਂ, ਠੀਕ ਹੈ ਜੀ।
ਉਹ ਫਿਰ ਐਸਾ ਸ਼ੌਂਕ ਪਿਆ ਤੇ ਅੱਜ ਮੇਰੇ ਕੋਲ ਸੰਗੀਤ ਮਹਿਲ ਇਕੱਠਾ ਹੋ ਗਿਆ ਜੀ।
ਠੀਕ ਹੈ ਜੀ।
ਤੁਸੀਂ ਦੇਖੋ ਕਿਹੜੀ ਚੀਜ਼ ਜਿਹੜੀ ਮੇਰੇ ਕੋਲ ਨਹੀਂ ਹੈਗੀ।
ਬਿਲਕੁਲ। ਤੇ ਜਿਵੇਂ ਸਟਾਰਟਿੰਗ ਦੇ ਵਿੱਚ ਤੁਸੀਂ ਕਿਹਾ ਵੀ ਤੁਹਾਨੂੰ ਘਰ ਦੇ ਵਿੱਚੋਂ ਥੋੜਾ ਜਿਹਾ ਗੁੱਸਾ ਵੀ ਦੇਖਣਾ ਪਿਆ ਤੁਹਾਡੇ ਘਰਦਿਆਂ ਦਾ ਵੀ ਇਹ ਕੀ ਕੰਮ ਕਰ ਰਹੇ ਨੇ, ਤੇ ਪਰ ਹੁਣ ਜਿਵੇਂ ਤੁਹਾਡਾ ਫਿਲਮ ਇੰਡਸਟਰੀ ਦੇ ਵਿੱਚ ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਵੱਡੇ ਵੱਡੇ ਡਾਇਰੈਕਟ ਡਾਇਰੈਕਟਰ ਨੇ, ਜਿਨ੍ਹਾਂ ਜਿਨ੍ਹਾਂ ਦੇ ਵਿੱਚ ਤੁਹਾਡੀ ਪੂਰੀ ਜਾਣ ਪਛਾਣ ਹੈਗੀ ਆ, ਉਹ ਤੁਹਾਨੂੰ ਰਿਸਪੈਕਟ ਕਰਦੇ ਆ, ਤੇ ਤੁਹਾਡੀ ਫੈਮਿਲੀ ਨੂੰ ਅੱਜ ਕਿਵੇਂ ਦਾ ਮਹਿਸੂਸ ਹੋ ਰਿਹਾ?
ਹਾਂਜੀ ਹਾਂਜੀ ਹਾਂਜੀ। ਸਭ ਨੂੰ ਫਿਕਰ ਹੁੰਦਾ ਮਹਿਸੂਸ ਵੀ ਵਾਕਈ ਕੋਈ ਲਿਖਣੇ ਆ, ਇਹਨੇ ਜਿਹੜੇ ਕੰਮ ਨੂੰ ਹੱਥ ਪਾਇਆ ਤੇ ਪਿੱਛੇ ਨਹੀਂ ਹਟਿਆ।
ਠੀਕ ਹੈ ਜੀ।
ਜੇ ਮੈਂ ਉਹਦੇ ਕੰਨੇ ਰੁਜ਼ਗਾਰ ਚਲਾਇਆ ਤੇ ਰੁਜ਼ਗਾਰ ਦੇ ਨਾਲ ਮੈਂ ਬੱਚਿਆਂ ਨੂੰ ਇਹ ਨਹੀਂ ਕਿਹਾ ਵੀ ਬੱਚੇ ਕਹੇ ਵੱਲੋਂ ਤਰਸਾਣਾ, ਮਿਹਨਤ ਕੀਤੀ ਬੱਚਿਆਂ ਨੂੰ।
ਹਾਂਜੀ।
ਕੱਲ੍ਹ ਇਹ ਨਾ ਕਹਿਣ ਵੀ ਪਾਪਾ ਇੱਕ ਪੁੱਠੇ ਕੰਮ ਨੂੰ ਪਏ ਰਹੇ ਤੇ ਸਾਡਾ ਭਵਿੱਖ ਦਾ ਨਹੀਂ ਸੋਚਿਆ।
ਹਾਂਜੀ।
ਘਰ ਪਰਿਵਾਰ ਪਹਿਲਾਂ, ਸ਼ੌਂਕ ਬਾਅਦ 'ਚ।
ਠੀਕ ਹੈ ਜੀ। ਹਾਂਜੀ।
ਪਹਿਲਾਂ ਆਪਣੇ ਘਰ ਪਰਿਵਾਰ ਦੀ ਜ਼ਰੂਰਤਾਂ ਪੂਰੀਆਂ ਕਰੋ, ਬਾਅਦ 'ਚ ਆਪਣੇ ਸ਼ੌਂਕ ਦਾ ਕਦਾ ਸੋਚੋ।
ਪੂਰੀਆਂ। ਠੀਕ ਹੈ ਜੀ।
ਪਰ ਮੈਂ ਆਪਣੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰਕੇ ਵੀ ਨਾਲ ਆਪਣੇ ਸ਼ੌਂਕ ਨਾਲ ਕਾਇਮ ਰੱਖੇ।
ਠੀਕ ਹੈ ਜੀ। ਤੇ
ਅੱਜ ਮੈਨੂੰ ਚਾਲੀ ਬਿਆਲੀ ਸਾਲ, ਪੰਤਾਲੀ ਸਾਲ ਹੋ ਗਏ ਆ, ਚਾਲੀ ਬਿਆਲੀ ਸਾਲ ਹੋ ਗਏ ਤੇ ਮੈਂ ਆਪਣਾ ਖਜ਼ਾਨਾ, ਸੰਗੀਤ ਖਜ਼ਾਨਾ ਇਕੱਠਾ ਕਰਦੇ ਨੂੰ।
ਹਾਂਜੀ। ਠੀਕ ਹੈ ਜੀ। ਤੇ ਸੰਗੀਤ ਇਹ ਤੁਹਾਡਾ ਇਕੱਲਾ ਇਹ ਸ਼ੌਂਕ ਹੀ ਹੈ ਜਾਂ ਤੁਸੀਂ ਇਹਨੂੰ ਆਪਣਾ ਪ੍ਰੋਫੈਸ਼ਨ ਵੀ ਬਣਾਇਆ ਹੋਇਆ?
ਨਹੀਂ, ਪ੍ਰੋਫੈਸ਼ਨਲ ਨਹੀਂ। ਮੇਰੇ ਦਿਲ 'ਚ ਇਹ ਸਦਰ ਹੈ, ਕੱਲ੍ਹ ਨੂੰ ਨਵੇਂ ਬੱਚੇ ਜਿਹੜੇ ਦੋ ਹਜ਼ਾਰ ਤੋਂ ਬਾਅਦ ਆਏ ਨੇ, ਉਹ ਇਹ ਚੀਜ਼ਾਂ ਤੋਂ ਜਾਣੂ ਨਹੀਂ ਹੈ ਤੇ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਉਹ ਨਵੇਂ ਬੱਚਿਆਂ ਨੂੰ ਇੱਕ ਮੋਬਾਈਲ ਮਿਲ ਗਿਆ, ਕੀਤਾ ਕਰਾਇਆ ਸਭ ਕੁਝ ਮਿਲ ਗਿਆ।
ਹਾਂਜੀ। ਬਿਲਕੁਲ ਜੀ। ਹਾਂਜੀ।
ਮੋਬਾਈਲ ਵਿੱਚ ਕਿਤਾਬ ਹੈ, ਮੋਬਾਈਲ ਵਿੱਚ ਹੀ ਪੈਨ ਹੈ, ਮੋਬਾਈਲ ਦੇ ਵਿੱਚ ਕੈਮਰਾ, ਮੋਬਾਈਲ ਵਿੱਚ ਹੀ ਘੜੀ ਹੈ, ਮੋਬਾਈਲ ਵਿੱਚ ਹੀ ਵੀ ਸੀ ਆਰ, ਮੋਬਾਈਲ ਦੇ ਵਿੱਚ ਹੀ ਸਭ ਕੁਝ ਦੁਨੀਆ ਦਾ।
ਹਾਂਜੀ।
ਇਹਨਾਂ ਜਨਮਦਾਤਾ ਕੌਣ ਨੇ?
ਬਿਲਕੁਲ।
ਹੁਣ ਉਹ ਸਪੂਲ ਮਸ਼ੀਨ ਮੇਰੇ ਕੋਲ ਹਾਜ਼ਰ ਆ, ਜਿਹਨਾਂ ਤੋਂ ਪਹਿਲਾਂ ਕਿੰਨੇ ਸਪੂਲ ਮਸ਼ੀਨ ਤੇ ਰਿਕਾਰਡਿੰਗ ਮੁਹੰਮਦ ਰਫੀ, ਲਤਾ ਮੰਗੇਸ਼ਕਰ, ਕਿਸ਼ੋਰ ਜੀ, ਮੁਕੇਸ਼ ਜੀ ਸਭ ਨੇ ਰਿਕਾਰਡ ਪਹਿਲਾਂ ਉਹ ਤੇ ਗਾਣੇ ਗਾਏ ਸਪੂਲ ਮਸ਼ੀਨ ਦੇ ਵਿੱਚ, ਉਸ ਤੋਂ ਬਾਅਦ ਰਿਕਾਰਡਾਂ 'ਚ ਆਏ ਗਾਣੇ, ਕੈਸਟਾਂ 'ਚ ਬਾਅਦ 'ਚ ਆਏ। ਸਪੂਲ ਮਸ਼ੀਨ ਸੰਭਾਲੀ, ਉਹਦੀ ਸੰਭਾਲ ਕੀਤੀ, ਫਿਰ ਕੈਸਟਾਂ ਮੈਂ ਸੰਭਾਲਣੀ ਸੰਭਾਲ ਕੀਤੀ ਵੀ ਉਹਦੇ ਨਾਲ ਵਿਗਾ ਹੱਟੀ ਆਪਣੇ ਵੀ ਸੀ ਆਰ ਦੀ ਕਸ ਆ ਗਏ।
ਹੂੰ ਹੂੰ। ਠੀਕ ਹੈ।
ਵੀ ਸੀ ਆਰ ਵੀ ਬੱਚਿਆਂ ਨੂੰ ਨਹੀਂ ਪਤਾ ਵੀ ਸੀ ਆਰ ਦੀ ਇਹ ਕਾਸੇਟ ਹੁੰਦੀ ਸੀਗੀ, ਵੀ ਸੀ ਆਰ ਇਹੋ ਜਿਹਾ ਹੁੰਦਾ ਸੀਗਾ। ਵੀ ਸੀ ਆਰ ਵੀ ਮੇਰੇ ਕੋਲ ਉਹੀ ਦੋ ਹਜ਼ਾਰ ਆਪਣੇ ਨੈਸ਼ਨਲ ਤਿੰਨ ਸੌ ਹਾਲੇ ਤੱਕ ਚੱਲ ਰਿਹਾ, ਬਲੈਕ ਵਾਈਟ ਟੀ ਵੀ ਵੀ ਚੱਲ ਰਿਹਾ ਵੀ ਆਪਣਾ ਬਲੈਕ ਵਾਈਟ ਟੀ ਵੀ ਆ ਆਇਆ ਸੀ, ਬਲੈਕ ਵਾਈਟ ਟੀ ਵੀ ਦੇ ਗਾਂਹ ਵੀ ਸੀ ਆਰ ਆਇਆ, ਰੰਗ ਦਾ ਟੀ ਵੀ ਆਇਆ, ਉਹ ਸਾਰੀਆਂ ਚੀਜ਼ਾਂ ਸੰਭਾਲੀਆਂ।
ਠੀਕ ਹੈ ਜੀ।
ਵੀ ਕੱਲ੍ਹ ਨੂੰ ਬੱਚਿਆਂ ਦਿਖਾਣਾ ਵੀ ਆਹ ਚੀਜ਼ਾਂ ਸਾਰੀਆਂ ਇਹ ਤੋਂ ਬਾਅਦ ਤੁਹਾਡੇ ਕੋਲ ਮੋਬਾਈਲ ਹੱਥ 'ਚ ਆਇਆ, ਜਿਹਦੇ ਨਾਲ ਤੁਸੀਂ ਕੀਤਾ ਕਰਾਇਆ ਤੁਹਾਨੂੰ ਮਿਲ ਗਿਆ, ਮਤਲਬ
ਮਿਲ ਗਿਆ, ਬਿਲਕੁਲ, ਹਾਂਜੀ, ਬਿਲਕੁਲ। ਤੇ ਇੱਕ ਸਵਾਲ ਮੇਰਾ ਤੁਹਾਡੇ ਨਾਲ ਇਹ ਹੈਗਾ ਕਿ ਜਿਵੇਂ ਅੱਜ ਕੱਲ੍ਹ ਦੇ ਬੱਚੇ ਨੇ ਤੇ ਉਹਨਾਂ ਦੇ ਪੇਰੈਂਟਸ ਵੀ ਨੇ, ਜਿਵੇਂ ਤੁਸੀਂ ਆਪਣੀ ਸਟੋਰੀ ਦੱਸੀ ਕਿ ਪਹਿਲਾਂ ਤੁਹਾਡੇ ਜਦੋਂ ਤੁਸੀਂ ਆਪਣੇ ਮਿਊਜ਼ਿਕ ਦਾ ਜਿਹੜਾ ਸ਼ੌਂਕ ਸੀਗਾ ਤੇ ਤੁਹਾਡੇ ਫਾਦਰ ਸਾਹਿਬ ਤੁਹਾਨੂੰ ਝਿੜਕਦੇ ਰਹੇ ਨੇ, ਤੇ ਅੱਜ ਕੱਲ੍ਹ ਦੇ ਤੁਸੀਂ ਬੱਚਿਆਂ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਮਿਊਜ਼ਿਕ ਦੇ ਰਿਲੇਟਡ ਕੀ ਮੈਸੇਜ ਦੇਣਾ ਚਾਹੋਗੇ?
ਰਿਕਾਰਡ ਵੀ। ਹਾਂਜੀ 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 ਹਾਂਜੀ। ਦੇਖੋ, ਬੱਚਿਆਂ ਨੂੰ ਆਪ ਨੂੰ ਪਤਾ ਵੀ ਸੰਗੀਤ ਨਾਲ ਹਰ ਬੱਚਾ ਜੁੜਿਆ ਆ, ਹਰ ਕੋਈ ਸੰਗੀਤ ਦਾ ਦੀਵਾਨਾ ਨੂੰ ਦੱਸਣ ਦੀ ਲੋੜ ਨਹੀਂ, ਆਪਣੇ ਨੂੰ ਜ਼ਿਆਦਾ ਤੇਜ਼ ਨੇ,
ਠੀਕ ਹੈ ਜੀ। ਬਿਲਕੁਲ
ਬਹੁਤ ਜ਼ਿਆਦਾ ਤੇਜ਼ ਨੇ। ਸੰਗੀਤ ਅਥਾਹ ਸਮੁੰਦਰ ਆ ਪ੍ਰੇਮ ਦਾ ਜੀ, ਜਿਹੜਾ ਵਿੱਚ ਮੇਰੇ ਵਰਗਾ ਜੇ ਡੋਸਾ ਦਾ ਤੇ ਬੱਚੇ ਤਾਂ ਪਹਿਲਾਂ ਡੁੱਬੇ ਹੋਏ ਨੇ ਜੀ।
ਬਿਲਕੁਲ, ਯਾਨੀ ਕਿ ਬਿਲਕੁਲ ਜੀ, ਬਿਲਕੁਲ।
ਪਰ ਥੋੜ੍ਹਾ ਜਿਹਾ ਹੁਣ ਗਾਇਕੀ 'ਚ ਫਰਕ ਪੈ ਗਿਆ, ਇਹ ਤੜਕ ਭੜਕ ਵਾਲੀ ਜਿਹੜੀ ਗਾਇਕੀ ਆ ਗਈ ਨਾ, ਮਿੱਠਾ।
ਬਿਲਕੁਲ। ਮੇਰਾ ਜਿਹੜਾ ਮੇਨ ਸਵਾਲ ਸੀਗਾ ਉਹ ਇਸੇ ਰਿਲੇਟਡ ਹੀ ਸੀਗਾ, ਜਿਵੇਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਭੜਕੀਲੇ ਗਾਏ ਗਾਣੇ ਜਾਂ ਲੱਚਰਵਾਦ ਵਾਲੇ ਗਾਣੇ ਚੱਲ ਰਹੇ ਨੇ, ਤੇ ਪੁਰਾਣੇ ਗਾਣੇ ਤੇ ਅੱਜ ਕੱਲ੍ਹ ਦੇ ਗਾਣਿਆਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ।
ਹਾਂ ਹਾਂਜੀ ਹਾਂਜੀ ਹਾਂਜੀ
ਪੁਰਾਣੇ ਗਾਣੇ ਜਿਹੜੇ ਹੁੰਦੇ ਸੀਗੇ ਉਹਨਾਂ ਨੂੰ ਜਦੋਂ ਸੁਣਦੇ ਸੀ ਤਾਂ ਰੂਹ ਨੂੰ ਸਕੂਨ ਮਿਲਦਾ ਸੀ, ਪਰ ਅੱਜ ਕੱਲ੍ਹ ਦੇ ਗਾਣੇ ਕਈ ਇੱਦਾਂ ਦੇ ਨਹੀਂ ਹੈਗੇ, ਇੱਦਾਂ ਦੇ ਵੀ।
ਹਾਂਜੀ ਹਾਂਜੀ। ਉਹ ਜਦੋਂ ਜਵਾਨੀ ਦਾ ਖੂਨ ਉਬਾਲ ਮਾਰਦਾ ਜੀ ਤੇ ਉਹ ਗਾਣੇ ਵੀ ਉਹੋ ਜਿਹੇ ਸੁਣਨੇ ਨਾ, ਫਿਰ ਤੜਕ ਭੜਕ ਵਾਲੇ ਸੁਣਨੇ ਆ।
ਹਾਂਜੀ,
ਆਪਣੇ ਵਕਤ ਜਦੋਂ ਆਪਾਂ ਅਸੀਂ ਸਿੱਧੀ ਸਾਦੀ ਜ਼ਿੰਦਗੀ ਤੇ ਮਿੱਠਾ ਸੰਗੀਤ ਸੀ ਚੱਲਦਾ, ਤੇ ਇੱਕ ਪਾਣੀ ਦੇ ਤਰੰਗਾਂ ਵੀ ਸੁਣਦੇ ਸੀ ਨਹਿਰ ਤੇ ਨਦੀ ਦੇ ਕੋਲ ਬੈਠ ਕੇ ਵੀ, ਵੀ ਇਹਦੀ ਪਾਣੀ ਦੀ ਚਾਲ ਕੈਸੀ ਜਾ ਰਹੀ, ਕਿ ਸੋਹਣੀ ਲੱਗਦੀ ਸੀ।
ਇਹ ਬਹੁਤ ਵਧੀਆ ਵਿਚਾਰ ਨੇ ਜੋ ਆਪਾਂ ਨੂੰ ਰਵੀ ਸਰ ਜੀ ਨੇ ਦਿੱਤੇ ਨੇ। ਤੇ ਆਓ ਅੱਜ ਹੁਣ ਥੋੜ੍ਹੇ ਜਿਹੇ ਸਵਾਲ ਇਹਨਾਂ ਨੂੰ, ਜੋ ਪੁਰਾਣੀਆਂ ਇਹਨਾਂ ਦੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ, ਉਹਨਾਂ ਦੇ ਰਿਲੇਟਡ ਆਪਾਂ ਇਹਨਾਂ ਨੂੰ ਕੁਝ ਸਵਾਲ ਪੁੱਛਦੇ ਹਾਂ। ਤਾਂ ਰਵੀ ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਤੁਹਾਡੇ ਕੋਲ ਜਿਵੇਂ ਮੈਂ ਦੇਖ ਰਿਹਾ ਵਾਂ ਆ ਜੋ ਇਹਨੂੰ ਆਪਾਂ, ਮੈਨੂੰ ਲੱਗਦਾ ਇਹਨੂੰ ਪੰਜਾਬੀ ਦੇ ਵਿੱਚ ਸਾਰੇ ਦਰਸ਼ਕਾਂ ਨੂੰ ਆਪਾਂ ਦਿਖਾਉਣਾ ਚਾਹਾਂਗੇ ਕਿ ਇਹਨੂੰ ਤਵਾ ਕਹਿੰਦੇ ਸੀ ਜਾਂ ਰਿਕਾਰਡ ਕਹਿ ਲਓ, ਇਹ ਰਿਕਾਰਡ ਕਹਿੰਦੇ ਸੀ।
ਹਾਂ ਤਵਾ। ਹਾਂਜੀ
ਇਹਨਾਂ ਦੇ ਬਾਰੇ ਜਾਣਕਾਰੀ ਦਵਾਂਗੇ ਕਿ ਇਹ ਤੁਹਾਡੇ ਕੋਲੇ ਮੈਂ ਦੇਖ ਰਿਹਾ ਵਾਂ ਕਿ ਬਹੁਤ ਸਾਰੇ ਤੁਹਾਡੇ ਰੂਮ ਦੇ ਵਿੱਚ ਨੇ ਜੋ ਤਵੇ ਲੱਗੇ ਹੋਏ ਨੇ, ਇਹ ਕਿੰਨੇ ਕੁ ਪੁਰਾਣੇ ਨੇ ਅਤੇ ਇਹਨਾਂ ਦੇ ਬਾਰੇ ਕੁਝ ਜਾਣਕਾਰੀ ਦਿਓ ਸਰ ਦਰਸ਼ਕਾਂ ਨੂੰ।
ਹਾਂਜੀ। ਇਹ ਜਿਹੜਾ ਤੁਹਾਡੇ ਕੋਲ ਹੈ ਤਵਾ ਜੀ, ਇਹ ਇਹ ਉੱਨੀ ਸੌ ਪੰਜ ਦਾ ਜੀ।
ਹਾਂਜੀ, ਠੀਕ ਹੈ ਜੀ। ਦਾ ਮੈਂ ਕੈਮਰਾਮੈਨ ਜੀ ਨੂੰ ਕਹਾਂਗਾ ਕਿ ਥੋੜ੍ਹਾ ਜ਼ੂਮ ਕਰਕੇ ਦਿਖਾਇਆ ਜਾਵੇ।
ਦੇਖੋ ਜੀ, ਉੱਨੀ ਸੌ ਪੰਜ ਦਾ ਤਵਾ ਜੀ, ਇਹ ਸਾਰਿਆਂ ਨਾਲੋਂ ਪਹਿਲਾ ਤਵਾ ਇਹੀ ਆਇਆ ਸੀਗਾ,
ਹਾਂਜੀ, ਯਾਨੀ ਕਿ ਇਹ ਸ਼ੁਰੂਆਤ ਨੇ ਤਵਿਆਂ ਦੇ ਵਿੱਚ ਜੋ ਉੱਨੀ ਸੌ ਪੰਜ ਦੇ ਵਿੱਚ ਨੇ।
ਇਹ ਸ਼ੁਰੂਆਤ ਆ।
ਠੀਕ ਹੈ ਜੀ।
ਹਾਂਜੀ, ਤੇ ਜਿਹਦਾ ਰਿਕਾਰਡਿੰਗ ਇੱਕ ਤਰਫ ਸੀਗੀ, ਦੂਸਰੀ ਤਰਫ ਬਿਲਕੁਲ ਪਲੇਨ ਆ।
ਅੱਛਾ ਜੀ, ਪਲੇਨ ਨੇ, ਠੀਕ ਆ, ਠੀਕ ਹੈ ਜੀ।
ਬਾਕੀ ਪੱਥਰ ਦੇ ਰਿਕਾਰਡ ਤਾਂ ਮੇਰੇ ਕੋਲ ਬਹੁਤ ਨੇ, ਉਹ ਵੀ ਤੁਹਾਡੀ ਨਿਗਾਹ 'ਚ ਕਰ ਨਿਗਾਹ 'ਚ ਰੂਬਰੂ ਕਰਾਉਂਦੇ ਆ। ਇੱਕ ਆ ਸਾਰਿਆਂ ਨਾਲੋਂ ਵੱਡਾ ਰਿਕਾਰਡ ਹੈ ਇਹ ਪੰਦਰਾਂ ਇੰਚ ਦਾ ਜੀ।
ਠੀਕ ਹੈ ਜੀ।
ਇਹ ਦੁਨੀਆ 'ਚ ਇਹ ਤੋਂ ਵੱਡਾ ਰਿਕਾਰਡ ਕੋਈ ਨਹੀਂ ਆਇਆ, ਸਾਰਿਆਂ ਨਾਲੋਂ ਵੱਡਾ ਦੁਨੀਆ ਦਾ ਰਿਕਾਰਡ ਇਹ ਹੈ।
ਦੁਨੀਆ ਦਾ ਰਿਕਾਰਡ, ਠੀਕ ਹੈ ਜੀ।
ਬਾਕੀ ਤਾਂ E P record, L P record, ਪੱਥਰ ਦੇ ਰਿਕਾਰਡ ਤਾਂ ਬਹੁਤ ਨੇ, ਰੁਮਾਲੀ ਰਿਕਾਰਡ ਵੀ ਮੇਰੇ ਕੋਲ ਹਾਜ਼ਰ ਨੇ।
ਠੀਕ ਹੈ ਜੀ। ਤਾਂ ਇੱਕ ਹੁਣ ਤੁਹਾਨੂੰ
ਮੇਰੇ ਕੋਲ ਪੈਪ ਰਿਕਾਰਡ ਵੀ ਹਾਜ਼ਰ ਨੇ।
ਠੀਕ ਹੈ ਜੀ।
ਇੱਕ ਗੋਲ ਪੈਪ ਹੁੰਦਾ, ਗੋਲ ਪੈਪ ਜਿਵੇਂ ਸੌ ਗ੍ਰਾਮ ਦੀ ਡੱਬੀ ਹੁੰਦੀ ਹੈ, ਉਸ ਹਿਸਾਬ ਦਾ ਇੱਕ ਪੈਪ ਰਿਕਾਰਡ ਵੀ ਮੇਰੇ ਕੋਲ ਹਾਜ਼ਰ।
ਗੋਲ ਠੀਕ ਹੈ ਜੀ। ਤਾਂ ਰਵੀ ਜੀ, ਇੱਕ ਹੋਰ ਨਿੱਕੀ ਜਿਹੀ ਬੇਨਤੀ ਆ ਕਿ ਜਿਵੇਂ ਤੁਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੰਸਟਰੂਮੈਂਟ ਹੈਗੇ ਨੇ ਜੋ ਸਾਂਭ ਕੇ ਰੱਖੇ ਹੋਏ ਨੇ, ਤਾਂ ਹੁਣ ਮੈਂ ਰਵੀ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਨੇ ਜੋ ਬਹੁਤ ਹੀ ਵਧੀਆ ਆਪਣਾ ਪੁਰਾ- ਪੁਰਾਤਨ ਚੀਜ਼ਾਂ ਦਾ ਮਹਿਲ ਬਣਾ ਕੇ ਰੱਖਿਆ ਹੋਇਆ ਹੈ, ਉਹਨਾਂ ਦੇ ਵਿੱਚੋਂ ਸਾਨੂੰ ਕੁਝ ਕੁ ਚੀਜ਼ਾਂ ਦੇ ਦਰਸ਼ਨ ਕਰਵਾਉਣ ਅਤੇ ਉਹਨਾਂ ਦੇ ਬਾਰੇ ਜਾਣਕਾਰੀ ਦੇਣ।
ਹਾਂਜੀ
ਆਓ ਰਵੀ ਜੀ, ਸਾਨੂੰ ਥੋੜ੍ਹੀ ਜਾਣਕਾਰੀ ਦਿਓ ਪੁਰਾ ਆਪਣੀਆਂ ਚੀਜ਼ਾਂ ਸਾਹਮਣੇ।
ਹਾਂਜੀ, ਆਓ ਲੈ ਕੇ ਚੱਲਦੇ ਆਪਣੇ ਸੰਗੀਤ ਰੂਮ 'ਚ, ਆ ਜਾਓ ਜੀ। ਹਾਂਜੀ ਸਾਹਿਬ ਜੀ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਆਹ ਦੇਖੋ ਜੀ, ਇਹ ਘੱਟ ਤੋਂ ਅੱਸੀ ਪਚਾਸੀ ਸਾਲ ਪੁਰਾਣਾ ਹਾਰਮੋਨੀਅਮ, ਤੇ ਇਹ ਅੱਜ ਤੋਂ ਅੱਸੀ ਪਚਾਸੀ ਸਾਲ ਪਹਿਲਾਂ ਰਾਮਲੀਲਾ ਇਹੀ ਵੀ ਵੱਜਦੇ ਸੀਗੇ।
ਵਾਹ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਹਲੇ ਜਿੰਦਾ ਹਾਲਤ ਵਿੱਚ ਬਿਲਕੁਲ ਸਹੀ ਚੱਲਦਾ ਜੀ।
ਇਹ ਮੈਂ ਦੇਖ ਰਿਹਾ ਜੀ, ਇਹ ਜਿਵੇਂ ਅੱਜ ਕੱਲ੍ਹ ਦੇ ਹਾਰਮੋਨੀਅਮ ਨਾਲ ਉਹਨਾਂ ਦੇ ਨਾਲੋਂ ਬਹੁਤ ਡਿਫਰੈਂਟ ਤਰੀਕੇ ਦੇ ਨਾਲ ਇਹ ਡਿਜ਼ਾਈਨ ਹੋਇਆ।
ਹਾਂਜੀ ਹਾਂਜੀ ਹਾਂਜੀ, ਪੈਰਾਂ ਥੱਲੇ ਵਜਾਇਆ ਜਾਂਦਾ ਜੀ।
ਇਹਦੀ ਹਵਾ ਫਿਰ ਥੱਲੋਂ ਭਰੀ ਦੀ ਸੀ? ਅੱਛਾ, ਇਹਦੀ ਥੱਲੋਂ ਹਵਾ ਭਰੀ ਦੀ ਸੀ।
ਹਾਂਜੀ,
ਠੀਕ ਹੈ ਜੀ, ਠੀਕ ਆ, ਓਕੇ ਜੀ।
ਚੱਲਦੇ ਹਾਲਤ 'ਚ। ਫੇਰ ਆਹ ਦੇਖੋ, ਇੱਕ ਆ ਵੀ ਹੈਗਾ ਜੀ, ਇਹ ਵੀ ਅਗਰ ਇਹਨੂੰ ਗ੍ਰਾਮੋਫੋਨ ਕਹਿੰਦੇ ਜੀ।
ਅੱਛਾ, ਇਹ ਗ੍ਰਾਮੋਫੋਨ ਜੀ। ਓ ਵਧੀਆ।
ਇਹ ਗ੍ਰਾਮੋਫੋਨ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਗ੍ਰਾਮੋਫੋਨ ਆਏ ਸੀ, ਉਦੋਂ ਇੱਕ ਇੰਟਰਟੇਨਮੈਂਟ ਦਾ ਸਾਧਨ ਇਹੀ ਹੁੰਦਾ, ਬਿਜਲੀ ਨਹੀਂ ਸੀ ਹੁੰਦੀ ਉਸ ਟਾਈਮ, ਬਹੁਤ ਘੱਟ ਹੁੰਦੀ ਸੀ, ਪਰ ਇਹ ਚੱਲਦੇ ਸੀ ਉਸ ਟਾਈਮ।
ਠੀਕ ਹੈ ਜੀ।
ਰਿਕਾਰਡ ਆਏ ਸੀ ਤੇ ਗ੍ਰਾਮੋਫੋਨ ਆਏ, ਐਚ ਐਮ ਵੀ ਦੇ ਕੁੱਤਾ ਮਾਰਕ, ਇਹ ਐਂ ਚੱਲਦੇ ਸੀਗੇ ਜੀ। ਆਹ ਦੇਖੋ ਜੀ।
ਅੱਛਾ, ਇਹ ਚਾਬੀ ਦੇ ਕੇ ਪਹਿਲਾਂ ਚਾਬੀ ਦਿੱਤੀ ਜਾਂਦੀ ਸੀ।
ਹਾਂਜੀ ਹਾਂਜੀ ਹਾਂਜੀ, ਚਾਬੀ ਭਰੀ ਜਾਂਦੀ ਬਕਾਇਦਾ, ਚਾਬੀ ਭਰ ਕੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਵਾਹ ਜੀ। ਆ ਦੇਖੋ ਦੋਸਤੋ, ਬਿਨਾਂ ਬਿਜਲੀ ਤੋਂ, ਬਿਨਾਂ ਕਿਸੇ ਹੋਰ ਚੀਜ਼ ਤੋਂ ਇੱਕ ਪੱਥਰ ਦਾ ਰਿਕਾਰਡ ਆ ਜਿਹੜਾ ਉਹ ਚੱਲ ਰਿਹਾ ਤੇ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਵਾਜ਼ ਵੀ ਆ ਰਹੀ ਹੈ, ਵਰਕਿੰਗ ਕੰਡੀਸ਼ਨ ਦੇ ਵਿੱਚ ਹੈਗਾ ਤੁਹਾਡੇ ਸਾਹਮਣੇ। ਵਾਹ ਜੀ ਵਾਹ।
ਆਹ ਦੇਖੋ ਇੱਕ ਹੋਰ ਜੀ, ਆਹ ਵੇਖੋ ਜੀ, ਐਂ ਰੱਖ ਕੇ ਆਪਾਂ ਪਾਸਾ ਪਲਟਿਆ ਜੀ, ਇਹਦੇ ਦੋ ਗਾਣੇ ਹੁੰਦੇ ਸੀ, ਐਂ ਚਾਬੀ ਭਰੀ ਜਾਂਦੀ ਸੀ ਇੰਝ।
ਅੱਛਾ ਜੀ। ਅੱਛਾ, ਇਹਦੇ ਮਤਲਬ ਦੋਨੇ ਪਾਸੇ ਗਾਣੇ ਚੱਲਦੇ ਸੀ।
ਹਾਂਜੀ ਹਾਂਜੀ, ਦੋ ਪਾਸੇ।
ਠੀਕ ਹੈ ਜੀ। ਇਹ ਇੱਕ
ਜਿਹੜਾ ਮੈਂ ਤੁਹਾਨੂੰ ਤਵਾ ਦਿਖਾਇਆ ਸੀ ਪਹਿਲਾਂ, ਉਹਦੇ ਇੱਕ ਪਾਸੇ ਤਵਾ ਚੱਲਦਾ ਸੀ, ਇੱਕ ਨਾ ਤਵਾ ਨਹੀਂ ਸੀ ਚੱਲਦਾ ਜੀ।
ਹਾਂਜੀ, ਠੀਕ ਹੈ ਜੀ।
ਇੱਕ ਸੈਕਿੰਡ, ਆਹ ਤਵਾ ਜਿਹੜਾ ਹੁੰਦਾ ਸੀ ਇੱਕ ਪਾਸੇ ਚੱਲਦਾ ਸੀਗਾ, ਦੂਜੇ ਪਾਸੇ ਨਹੀਂ ਸੀ ਚੱਲਦਾ।
ਇਹ ਇੱਕ ਪਾਸੇ ਚੱਲਦਾ ਸੀ। ਠੀਕ ਹੈ ਜੀ। ਇਹ ਦੂਸਰੇ ਪਾਸੇ ਨਹੀਂ ਸੀ ਚੱਲਦਾ।
ਇਹ ਉੱਨੀ ਸੌ ਪੰਜ 'ਚ ਇਹ ਤਵੇ ਆਏ ਸੀ।
ਠੀਕ ਹੈ ਜੀ। ਤਾਂ ਦੋਸਤੋ, ਇਹ ਤੁਸੀਂ ਦੇਖਿਆ ਇੱਕ ਗ੍ਰਾਮੋਫੋਨ ਜਿਹੜਾ ਕਿ ਵਰਕਿੰਗ ਕੰਡੀਸ਼ਨ ਦੇ ਵਿੱਚ ਆ। ਹੁਣ ਆਪਾਂ ਥੋੜ੍ਹੀ ਜਾਣਕਾਰੀ ਲੈਂਦੇ ਆ ਕਿ ਗ੍ਰਾਮੋਫੋਨ ਦੇ ਉੱਪਰ ਜਿਹੜਾ ਪੱਥਰ ਦਾ ਰਿਕਾਰਡ, ਜਿਹਨੂੰ ਆਪਾਂ ਨਾਂ ਨਾਲ ਜਾਣਦੇ ਆ, ਇਹਨੂੰ ਰਿਕਾਰਡ ਵੀ ਇਕੱਲੇ ਇਕੱਲੇ ਰਿਕਾਰਡ ਦੇ ਨਾਲ ਨਾਲ ਵੀ ਜਾਣਿਆ ਜਾਂਦਾ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਲੈਂਦੇ ਆ। ਥੋੜ੍ਹੀ ਜਿਹੀ ਜਾਣਕਾਰੀ ਦਓਗੇ ਕਿ ਇਹਦੇ ਵਿੱਚ ਇੱਕ ਰਿਕਾਰਡ ਦੇ ਵਿੱਚ ਕਿੰਨੇ ਗਾਣੇ ਭਰੇ ਜਾਂਦੇ ਸੀ ਤੇ ਇਹਦਾ ਕਿਵੇਂ ਪਤਾ ਲੱਗਦਾ ਕਿ ਇੱਕ ਰਿਕਾਰਡ ਦੇ ਵਿੱਚ ਕਿੰਨੇ ਗਾਣੇ ਆ?
ਇਹ ਗਾਣੇ ਦੇ ਵਿੱਚ ਇੱਕ ਰਿਕਾਰਡ ਹੁੰਦਾ ਸੀ, ਅਠੱਤਰ ਦੀ ਸਪੀਡ ਹੁੰਦੀ ਸੀ ਜੀ।
ਠੀਕ ਹੈ ਜੀ।
ਅਠੱਤਰ ਦੀ ਸਪੀਡ ਗਾਣਾ ਇੱਕ ਹੁੰਦਾ ਸੀ, ਮਤਲਬ ਜਦੋਂ ਜਦੋਂ ਕਹਿੰਦੇ ਪੰਜ ਸਾਢੇ ਪੰਜ ਛੇ ਮਿੰਟ ਦਾ ਗਾਣਾ, ਜੇ ਸਾਢੇ ਛੇ ਮਿੰਟ ਦੇ ਦੋ ਗਾਣੇ ਜਾਂ ਛੇ ਮਿੰਟ ਮਿੰਟ ਦੇ ਵਿੱਚ ਦੋ ਗਾਣੇ ਹੋਏ ਤੇ ਦੋ ਹੋ ਜਾਣਗੇ ਰਿਕਾਰਡ, ਨਹੀਂ ਤੇ ਇੱਕ ਤਾਂ ਹੈਗਾ ਹੀ ਗਾਣਾ ਤਾਂ ਆਉਣਾ ਹੀ ਆਉਣਾ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹਦੇ ਫਿਰ ਵਿੱਚ ਜਿਵੇਂ ਆਪਾਂ ਨੂੰ ਕਿਵੇਂ ਪਤਾ ਲੱਗਦਾ ਸੀ ਵੀ ਇਹਦੇ ਵਿੱਚ ਇੱਕ ਗਾਣਾ ਵਾ ਜਾਂ ਦੋ ਗਾਣੇ ਆ ਜਾਂ ਜ਼ਿਆਦਾ ਗਾਣੇ ਆ?
ਦੇਖੋ ਨਾ, ਆਹ ਝਰੀਆਂ ਬਰੀਕ ਪਈਆਂ ਜੀ।
ਠੀਕ ਹੈ ਜੀ,
ਜੇ ਗਾਣਾ ਆਪਣਾ ਇੱਥੇ ਖਤਮ ਹੋ ਗਿਆ ਤੇ ਇੱਥੇ ਮੋਟੀ ਝਰੀ ਆ ਜਾਏਗੀ।
ਠੀਕ ਹੈ। ਮੋਟੀ ਝਰੀ ਆ ਗਈ, ਠੀਕ ਹੈ ਜੀ।
ਇਹ ਗਾਣਾ ਪੂਰਾ ਗਾਣਾ ਇੱਥੋਂ ਸ਼ੁਰੂ ਹੋਇਆ ਤੇ ਇੱਥੇ ਹੀ ਖਤਮ ਹੋਇਆ।
ਯਾਨੀ ਕਿ ਇਹਦੇ ਵਿੱਚ ਜਿਵੇਂ ਆਪਾਂ ਨੂੰ ਇੱਕੋ ਹੀ ਗਾਣਾ ਵਾ, ਠੀਕ ਹੈ ਜੀ,
ਇਹ ਗਾਣਾ ਇੱਕੋ ਹੀ ਗਾਣਾ ਜੀ। ਜ਼ਿਆਦਾਤਰ ਪੱਥਰ ਦੇ ਰਿਕਾਰਡ ਪੰਜ ਮਿੰਟ ਦਾ ਗਾਣਾ ਹੁੰਦਾ ਸੀ, ਗਾਣਾ ਇੱਕੋ ਹੀ ਹੁੰਦਾ ਸੀ। ਤਿੰਨ ਮਿੰਟ ਦੇ ਰਿਕਾਰਡ ਗਾਣੇ ਨਹੀਂ ਸੀ ਹੁੰਦੇ।
ਠੀਕ ਹੈ ਜੀ,
ਗਾਣੇ ਹੁੰਦੇ ਸੀ ਪੰਜਾਬੀ ਹੁੰਦੇ ਸੀਗੇ ਉਹ, ਪਰ ਜਿਹੜੇ ਪੁਰਾਣੇ ਕੁਛ ਛੋਟੇ ਛੋਟੇ ਗਾਣੇ ਉਹ ਤਾਂ ਦੋ ਗਾਣੇ ਆਉਂਦੇ ਸੀ, ਨਹੀਂ ਤਾਂ ਇੱਕ ਹੀ ਗਾਣਾ ਹੀ ਆਉਂਦਾ।
ਠੀਕ ਹੈ। ਇੱਕ ਗਾਣਾ ਹੀ ਆਉਂਦਾ ਸੀ। ਇਹ ਨਵੇਂ ਜਿਹੜੇ ਪੱਥਰ ਦੇ ਰਿਕਾਰਡ ਆ ਤੇ ਪੁਰਾਣੇ ਦੇ ਵਿੱਚ ਕੀ ਫਰਕ ਆ?
ਹਾਂਜੀ,
ਕੋਈ ਫਰਕ ਹੈਗਾ ਤੁਹਾਡੇ ਹਿਸਾਬ ਨਾਲ?
ਇਹ ਪੱਥਰ ਦੇ ਪੁਰਾਣੇ ਰਿਕਾਰਡ ਨੇ। ਐਲ ਪੀ ਰਿਕਾਰਡ ਆ ਗਏ ਬਾਅਦ 'ਚ, ਉਹ ਉਹਨਾਂ ਨੇ ਛੱਤੀ ਦੀ ਸਪੀਡ ਸੀ, ਛੱਤੀ ਸਪੀਡ ਜਾਂ ਪੰਤਾਲੀ ਦੀ ਸਪੀਡ।
ਪੱਥਰ ਦੇ ਰਿਕਾਰਡ। ਅੱਛਾ ਅੱਛਾ ਜੀ, ਠੀਕ ਆ।
ਉਹਨਾਂ ਵਿੱਚ ਪੂਰੀ ਫਿਲਮ ਦੇ ਗਾਣੇ ਆ ਜਾਂਦੇ ਜੀ, ਸੱਤ ਅੱਠ ਸੱਤ ਅੱਠ ਛੇ ਗਾਣੇ, ਇੱਕ ਤਰਫ ਤਿੰਨ ਚਾਰ, ਇੱਕ ਪਾਸੇ ਤਿੰਨ ਚਾਰ।
ਇੱਕ ਤਿੰਨ ਤਿੰਨ ਚਾਰ, ਠੀਕ ਹੈ ਜੀ, ਠੀਕ ਹੈ। ਇਹ ਮਤਲਬ ਨਵੇਂ ਤੇ ਪੁਰਾਣੇ ਰਿਕਾਰਡ ਦੇ ਵਿੱਚ ਫਰਕ ਸੀਗਾ, ਠੀਕ।
ਤੇ ਹਾਂਜੀ ਹਾਂਜੀ ਤੇ ਈਪੀ ਰਿਕਾਰਡ ਦੇ ਵਿੱਚ ਵੀ ਇੱਕ ਦੋ ਗਾਣੇ ਇੱਕ ਪਾਸੇ ਆ ਗਏ, ਗਾਣਾ ਇੱਕ ਗਾਣਾ ਇੱਕ ਪਾਸੇ ਆ ਗਿਆ, ਗਾਣੇ ਦੀ ਆਪਣੀ ਉਹਦੀ ਵੀ ਸਪੀਡ ਇਹ ਪੰਤਾਲੀ ਹੁੰਦੀ ਸਪੀਡ।
ਸਪੀਡ ਦਾ ਫਰਕ, ਠੀਕ ਹੈ ਜੀ। ਤੇ ਆਜੋ ਫਿਰ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਆਹ ਦੇਖੋ, ਇਹ ਸ਼ਾਰਪ ਦੀ ਮਸ਼ੀਨ ਹੈ ਜੀ, ਕੈਸਟ ਪਲੇਅਰ ਹੈ ਜੀ।
ਅੱਛਾ ਜੀ, ਇਹ ਕੀ ਕੰਮ ਕਰਦੀ ਸੀਗੀ ਜੀ? ਠੀਕ ਆ,
ਇਹ ਕੈਸਟ ਪਲੇਅਰ ਹੈ ਜੀ, ਵਿੱਚ ਰੇਡੀਓ ਹੈ ਜੀ ਸ਼ਾਰਪ ਦਾ ਜੀ।
ਠੀਕ ਹੈ ਜੀ।
ਤੇ ਬਹੁਤ ਪਿਆਰਾ ਸੈੱਟ ਹੁੰਦਾ ਸੀ ਇਹ। ਬਹੁਤ ਘੱਟ ਪੰਜਾਬ ਆਪਣੇ ਇੰਡੀਆ ਦੇ ਵਿੱਚ ਘੱਟ ਆਏ ਨੇ ਸੈੱਟ।
ਜਿਵੇਂ ਆਪਾਂ ਪੰਜਾਬੀ ਫਿਲਮਾਂ ਦੇ ਵਿੱਚ ਦੇਖਦੇ ਆ ਕਿ ਆਪਾਂ ਇਹ ਸੁਣਦੇ ਆ ਕਿ ਮੈਂ ਗਾਣੇ ਭਰਾਉਣ ਗਿਆ, ਇਹ ਮੈਨੂੰ ਲੱਗਦਾ ਉਹੀ ਚੀਜ਼ ਆ, ਇਹ ਉਹੀ ਮਸ਼ੀਨ ਆ ਜਿਹਦੇ ਵਿੱਚ ਗਾਣੇ ਭਰ।
ਹੂੰ ਹਾਂਜੀ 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 ਹਾਂ, ਇਹ ਰੀਲਾਂ ਭਰਨ ਵਾਲੀ ਮਸ਼ੀਨ ਇਹਨੂੰ ਕਹਿੰਦੇ ਸੀ।
ਠੀਕ ਹੈ ਜੀ, ਠੀਕ ਆ।
ਤੇ ਬਹੁਤ ਵਧੀਆ ਹੁੰਦੇ ਸੀ ਇਹਨਾਂ ਵਿੱਚ ਗਾਣੇ ਆਪਣਾ। ਆਹ ਦੇਖੋ ਜੀ।
ਇਹ ਇਕੱਲੇ ਗਾਣੇ ਵਜਾਉਂਦੀ ਨਹੀਂ ਸੀ, ਸਗੋਂ ਨਾਲ ਦੀ ਨਾਲ ਰਿਕਾਰਡ ਵੀ ਕਰਦੀ ਸੀ, ਜਿਹੜਾ ਕਿ ਕੋਈ ਵੀ ਬੰਦਾ ਆਪਣੀ ਮਨਪਸੰਦੀਦਾ ਗਾਣਾ ਭਰਵਾ ਕੇ ਤੇ ਆਪਣੇ ਫ੍ਰੀ ਟਾਈਮ ਨੂੰ ਇੰਜੋਏ ਕਰ ਸਕਦਾ ਸੀ।
ਹੈਲੋ। ਹਾਂਜੀ, ਇਹ ਮਰਫੀ ਦਾ ਰੇਡੀਓ ਹੈ ਜੀ।
ਅੱਛਾ ਜੀ,
ਇਹ ਉੱਨੀ ਸੌ ਛਪੰਜਾ ਮਾਡਲ ਹੈ ਜੀ।
ਠੀਕ ਹੈ ਜੀ।
ਛਪੰਜਾ ਮਾਡਲ ਦੇ ਵਿੱਚ ਆਏ ਸੀ ਇਹ ਰੇਡੀਓ, ਆ ਗਏ ਸੀ ਉਸ ਟਾਈਮ।
ਇਹ ਵਰਕਿੰਗ ਕਿਵੇਂ ਕਰਦਾ ਹੈਗਾ ਜੀ?
ਤੇ ਇਹ ਵਰਕਿੰਗ ਆਪਣਾ ਜਦੋਂ ਇਹਨੂੰ ਚਲਾਉਂਦੇ ਆ ਤੇ ਲਾਈਟ ਆਦੀ ਹਰੀ ਜਾਗੀ ਤੇ ਉਹਦੇ ਨਾਲ ਹੀ ਫਿਰ ਗਰਮ ਹੋ ਜਾਂਦੇ ਤੇ ਫਿਰ ਉਹਦੀ ਆਵਾਜ਼ ਆ ਜਾਂਦੀ ਸੀ ਇੰਝ।
ਠੀਕ ਹੈ ਜੀ।
ਤੇ ਉਹ ਚੱਲ ਪੈਂਦਾ ਸੀ। ਇਹਨੂੰ ਅੰਟੀਨਾ ਇਹਦੇ ਨਾਲ ਅੰਟੀਨਾ ਲਾਉਣਾ ਪੈਂਦਾ ਜੀ, ਆ ਟੀਵੀ ਦਾ ਅੰਟੀਨਾ ਲਾਉਣਾ ਪੈਂਦਾ, ਉਵੇਂ ਦਾ ਸਿਗਨਲ ਤਾਰ ਦਾ ਲਾਉਣਾ ਪੈਂਦਾ ਕੋ।
ਅੰਟੀਨਾ ਜਿਵੇਂ ਆਪਾਂ ਟੀਵੀ ਦੇ ਵੇਖਦੇ ਸੀਗੇ, ਉਹਦਾ ਸਿਗਨਲ ਇਹ ਅੱਛਾ ਤਾਰ ਦੇ ਨਾਲ ਕੈਚ ਕਰਦਾ ਸੀ।
ਹਾਂਜੀ, ਫਿਰ ਇਹ ਚੱਲਦਾ ਸੀਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਆ ਇਹਦੇ ਬਾਰੇ ਜਾਣਕਾਰੀ ਦਿਓ ਜੀ, ਇਹ ਕੀ ਚੀਜ਼ ਹੈਗੀ ਆ?
ਇਹ ਪੰਜ ਸੀਡੀਆਂ ਵਾਲਾ ਡੀਵੀਡੀ ਪਲੇਅਰ, ਇਹਦੇ ਪੰਜ ਸੀਡੀਆਂ ਪੈਂਦੀਆਂ ਸੀ।
ਠੀਕ ਹੈ ਜੀ,
ਇਹ ਡੀਵੀਡੀ ਪਲੇਅਰ ਆ, ਨਾਲ ਡਬਲ ਕੈਸਟ ਪਲੇਅਰ।
ਠੀਕ ਆ। ਅੱਛਾ, ਨਾਲ ਦੋਨੇ, ਠੀਕ ਹੈ ਜੀ, ਠੀਕ ਆ ਜੀ,
ਸੀਡੀ ਤੋਂ ਆਪਾਂ ਰਿਕਾਰਡਿੰਗ ਕੈਸਟਾਂ 'ਚ ਵੀ ਕਰ ਸਕਦੇ ਸੀ।
ਠੀਕ ਆ।
ਤੇ ਐਂਟਰਟੇਨਮੈਂਟ ਬਹੁਤ ਵਧੀਆ, ਬੜੀ ਵਧੀਆ ਪਿਆਰੀ ਆਵਾਜ਼।
ਇਹਦੇ ਨਾਲ ਮੈਂ ਦੇਖ ਰਿਹਾ ਸਪੀਕਰ ਵੀ ਨਾਲ ਇਹਦੇ ਇਨਬਿਲਟ ਆ ਰਹੇ ਸੀਗੇ।
ਹਾਂਜੀ ਹਾਂਜੀ, ਆ ਜਾਓ ਜੀ।
ਮੈਂ ਦਰਸ਼ਕਾਂ ਨੂੰ ਇੱਕ ਹੋਰ ਚੀਜ਼ ਦਿਖਾਉਣੀ ਚਾਹੁੰਦਾ ਜਿਹੜੀ ਆਪਾਂ ਫਿਲਮਾਂ ਦੇ ਵਿੱਚ ਆਮ ਤੌਰ ਤੇ ਦੇਖ ਰਹੇ ਸੀ। ਆ ਦੇਖੋ ਕਿੰਨੇ ਪਿਆਰੀ ਕੰਡੀਸ਼ਨ ਤੇ ਕਿੰਨੀ ਵਧੀਆ ਕੰਡੀਸ਼ਨ ਦੇ ਵਿੱਚ ਟੈਲੀਫੋਨ ਪੁਰਾਣੇ ਜਿਹੜੇ ਆਪਾਂ ਫਿਲਮਾਂ ਦੇ ਵਿੱਚ ਦੇਖਿਆ ਆਮ ਤੌਰ ਤੇ।
ਕਿਆ ਬਾਤ ਹੈ ਜੀ, ਬਹੁਤ ਵਧੀਆ ਤਰੀਕੇ ਨਾਲ ਸੰਭਾਲ ਕੇ ਰੱਖੀ ਹੋਈਆਂ ਚੀਜ਼ਾਂ ਨੇ।
ਫਿਲਮ ਸ਼ਰਾਬੀ।
ਤੇ
ਤੇ ਆਹ ਦੇਖੋ ਜੀ, ਮੁਝੇ ਨੌ ਲੱਖਾਂ ਮੰਗਾ ਦੇ।
ਇਹ ਮੈਨੂੰ ਤਾਂ ਜੀ ਪਹਿਲੀ ਝਲਕ ਦੇ ਵਿੱਚ ਇਦਾਂ ਲੱਗ ਰਿਹਾ ਸੀ ਜਿਵੇਂ ਕੋਈ ਲੈਪਟਾਪ ਹੁੰਦਾ ਵਾ। ਇਹ ਕੀ ਚੀਜ਼ ਹੈਗੀ, ਇਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਇਹ ਸੀਡੀ ਪਲੇਅਰ ਹੈ ਜੀ।
ਅੱਛਾ ਜੀ, ਅੱਛਾ ਸੀਡੀ ਪਲੇਅਰ, ਅੱਛਾ ਸੀਡੀ ਇਹਦੇ ਵਿੱਚ ਪੈ ਜਾਂਦੀ ਸੀਗੀ।
ਹਾਂਜੀ, ਆਹ ਵੇਖੋ ਜੀ, ਆਹ ਦੇਖੋ, ਆਹ ਸੀਡੀ ਪਲੇਅਰ ਪਈ ਆ।
ਆ ਠੀਕ ਹੈ ਜੀ, ਇਹ ਮੈਂ ਦਰਸ਼ਕਾਂ ਨੂੰ ਕਹੂੰਗਾ ਦਿਖਾਓ।
ਇਹ ਕੋਲੀ ਦੀ ਸੀਡੀ ਪਈ ਹੈ ਜੀ।
ਠੀਕ ਹੈ ਜੀ।
ਇਹਨੂੰ ਇੰਜ ਬੰਦ ਕਰਤਾ ਜੀ, ਇਹਦੇ ਕੈਸਟ ਲਾ ਗਿਆ, ਬੰਦ ਹੋ ਗਿਆ ਜੀ।
ਅੱਛਾ, ਤੇ ਇਹਦੇ ਨਾਲ ਹੀ ਡਿਸਪਲੇ ਆਉਂਦੀ ਸੀ ਪਲੇਅਰ ਦੇ।
ਹਾਂਜੀ ਹਾਂਜੀ, ਡਿਸਪਲੇ ਦੇ ਨਾਲ ਹੀ।
ਠੀਕ ਹੈ ਜੀ, ਠੀਕ ਆ। ਇਹ ਬਹੁਤ ਵਧੀਆ ਐਂਟਰਟੇਨਮੈਂਟ ਦਾ ਸਾਧਨ ਸੀਗਾ ਤੇ ਬਹੁਤ ਜਿਹੜਾ ਕਿ ਬਹੁਤ ਹੀ ਘੱਟ ਸਪੇਸ ਘੇਰਦਾ ਸੀਗਾ, ਤੇ ਤੁਸੀਂ ਨਾਲ ਦੀ ਨਾਲ ਫਿਲਮ ਦੇਖ ਵੀ ਸਕਦੇ ਸੀ ਉਹਦੇ ਵਿੱਚ ਜੋ ਵੀ ਤੁਹਾਡੀ ਮਨਪਸੰਦ ਦੀ ਚੀਜ਼ ਸੀਗੀ।
ਹਾਂਜੀ ਹਾਂ, ਬਹੁਤ ਪਿਆਰੀ ਚੀਜ਼ ਆ। ਦੇਖੋ, ਆ ਦੂਸਰਾ ਵੀ ਚੱਲਦਾ ਸੋਨੀ ਦਾ ਜੀ। ਦੇਖੋ, ਇੱਥੇ ਜੋ ਵੀ ਸਮਾਨ ਸਮਾਨ ਮਿਲੇਗਾ, ਸਾਰਾ ਵਰਕਿੰਗ ਕੰਡੀਸ਼ਨ 'ਚ ਮਿਲੇਗਾ ਜੀ।
ਤੇ ਥੋੜ੍ਹੀ ਜਿਹੀ ਜਾਣਕਾਰੀ ਸਾਨੂੰ ਇਹਦੇ ਬਾਰੇ ਵੀ ਦਿਓ ਕਿ ਇਹ ਕੀ ਚੀਜ਼ ਹੈਗੀ ਹੈ ਜੀ।
ਹਾਂਜੀ, ਇਹ ਆਪਣਾ ਨੈਸ਼ਨਲ ਦਾ ਵੀ ਸੀ ਆਰ ਹੈ ਜੀ, ਨੈਸ਼ਨਲ ਤਿੰਨ ਸੌ, ਬਿਲਕੁਲ ਵਰਕਿੰਗ ਕੰਡੀਸ਼ਨ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਵੀ ਸੀ ਆਰ ਅੱਜ ਵੀ ਹਮੇਸ਼ਾ ਚੱਲ ਰਿਹਾ ਜੀ।
ਠੀਕ ਹੈ ਜੀ,
ਤੇ ਇਹਦੇ ਵਿੱਚ ਕਿੰਨੇ ਆ ਵੀ ਸੀ ਆਰ ਇਹਨੂੰ ਕਹਿੰਦੇ ਸੀਗੇ। ਇਹ ਜਦੋਂ ਨਵਾਂ ਜ਼ਮਾਨਾ ਬਦਲਿਆ ਸੀ ਵੀ ਲੋਕੀ ਸਿਨੇਮਾ ਹਾਲ ਤੋਂ ਬਾਅਦ ਘਰਾਂ 'ਚ ਵੀ ਵੇਖਣਾ ਭਾਲਦੇ ਸੀਗੇ, ਪਰ ਲੇਕਿਨ ਵੇਖਣ ਦਾ ਸਾਧਨ ਇੱਕ ਰੇਡੀਓ, ਆਪਣਾ ਦੂਰਦਰਸ਼ਨ ਹੁੰਦਾ ਸੀ ਜਾਂ ਜਲੰਧਰ ਹੁੰਦਾ, ਜਲੰਧਰ ਹੁੰਦਾ ਸੀ।
ਠੀਕ ਹੈ ਜੀ। ਜਲੰਧਰ ਸੀ।
ਉਹਦੇ ਨਾਲ ਫਿਲਮ ਮਹੀਨੇ ਬਾਅਦ ਆਣੀ ਤੇ ਤਰਸਦੇ ਰਹਿਣਾ, ਸਿਨੇਮਾ ਹਾਲ ਜਾਣਾ। ਫਿਰ ਜਦੋਂ ਇਹ ਨਵੇਂ ਨਵੇਂ ਵੀ ਸੀ ਆਰ ਤੇ ਇਹਨਾਂ ਦਾ ਜ਼ਮਾਨਾ ਐਸਾ ਆਇਆ, ਘਰ ਘਰ ਵੀ ਸੀ ਆਰ ਛਾ ਗਏ ਜੀ।
ਇਹ ਮੈਨੂੰ ਜਿੱਥੋਂ ਤੱਕ ਯਾਦ ਆ ਥੋੜ੍ਹਾ ਜਿਹਾ ਕਿ ਜਦੋਂ ਆਮ ਤੌਰ 'ਤੇ,
ਇਹ ਸੌ ਦੀਆਂ ਪੰਜ ਪੰਜ ਫਿਲਮਾਂ ਵੀ ਰਾਤ ਨੂੰ ਲਿਆਉਂਦੇ ਸੀ, ਲੋਕੀ ਵੇਖਦੇ ਸੀ, ਪੂਰਾ ਅਰੇਂਜਮੈਂਟ ਕਰਦੇ ਸੀ।
ਹਾਂ ਮੈਂ ਉਹੀ ਉਹੀ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਨੀ ਚਾਹੁੰਦਾ ਸੀ ਕਿ ਆਮ ਤੌਰ 'ਤੇ ਮੈਨੂੰ ਵੀ ਥੋੜ੍ਹਾ ਜਿਹਾ ਯਾਦ ਆ ਕਿ ਜਦੋਂ ਕੋਈ ਵਿਆਹ ਦੀ ਫਿਲਮ, ਕੋਈ ਵਿਆਹ ਹੋ ਕੇ ਹਟਣਾ ਤਾਂ ਉਹਨੂੰ ਵੇਖਣ ਵਾਸਤੇ ਕਿਰਾਏ 'ਤੇ ਇਹਨੂੰ ਕਿਰਾਏ 'ਤੇ ਲੈ ਕੇ ਆਇਆ ਜਾਂਦਾ ਸੀਗਾ ਘਰੇ, ਤੇ ਨਾਲ ਉਹਦੇ ਚਾਰ ਪੰਜ ਫਿਲਮਾਂ ਵੀ ਲੈ ਕੇ ਜਾਂਦੇ ਸੀ, ਤੇ ਬੰਦਾ ਰਾਤ ਸਾਰੀ ਰਾਤ ਆਪਦੇ ਯਾਰ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਵੀ ਕਈ ਵਾਰ ਨਾਲ ਸੱਦ ਕੇ ਤੇ ਆਪਦੇ ਐਂਟਰਟੇਨਮੈਂਟ ਕਰਦੇ ਸੀ, ਸਾਰੀ ਰਾਤ ਫਿਲਮ ਦੇਖਣੀ, ਚਾਰ ਚਾਰ ਪੰਜ ਪੰਜ ਵੀ ਸੀ ਆਰ ਦੇ ਨਾਲ ਕੈਸਟਾਂ ਲੈ ਕੇ ਆਉਣੀਆਂ।
ਹੈਂ ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਆਹ ਕੈਸਟਾਂ ਹੁੰਦੀਆਂ ਸੀ ਇਹਦੀਆਂ ਜੀ।
ਠੀਕ ਹੈ ਜੀ,
ਇਹਦੇ ਵਿੱਚ ਕੈਸਟ ਆਪਣੀ ਲਾਈ ਦੀ, ਜਿਹੜੀ ਕੈਸਟ ਉੱਪਰ ਰੱਖਦੀ ਸੀ। ਇਹਦਾ ਇੱਕ ਰਿਮੋਟ ਹਰ ਕੋਈ ਵੀ ਵੀ ਸੀ ਆਰ ਵਾਲਾ ਦਾ ਰਿਮੋਟ ਨਹੀਂ ਸੀ ਦਿੰਦਾ, ਕਹਿੰਦੇ ਰਿਮੋਟ ਇਹਦੇ ਖਰਾਬ ਹੋ ਜਾਂਦੇ ਸੀ, ਵਾਇਰ ਵਾਇਰ ਵਾਲੇ ਹੁੰਦੇ ਸੀਗੇ।
ਠੀਕ ਹੈ ਜੀ। ਵਾਇਰ ਵਾਇਰ
ਆਹ ਵੇਖੋ, ਵਾਇਰ ਇਹਦੇ ਵਿੱਚ ਲੱਗਦੀ ਤਾਰ।
ਠੀਕ ਹੈ ਜੀ।
ਤੇ ਹਰ ਕੋਈ ਟੀਵੀ ਤਾਂ ਕਿਰਾਏ ਤੇ ਦਿੰਦਾ ਸੀ, ਵੀ ਸੀ ਆਰ ਕਿਰਾਏ ਤੇ ਦਿੰਦਾ, ਰਿਮੋਟ ਨਹੀਂ ਸੀ ਦਿੰਦਾ।
ਕਰੋ ਰਿਮੋਟ।
ਇਹ ਇਹਦਾ ਓਰੀਜਨਲ ਰਿਮੋਟ ਵੀ ਮੇਰੇ ਕੋਲ ਵੀ ਹਾਜ਼ਰ ਹੈ ਜੀ।
ਠੀਕ ਹੈ ਜੀ। ਤੇ ਵੀ ਸੀ ਆਰ ਦੀ ਤੁਹਾਡੇ ਕੋਲੇ ਕਲੈਕਸ਼ਨ?
ਤੇ ਇਹਦੀ ਕੈਸਟ ਇਹਦੇ ਵਿੱਚ ਪੈਂਦੀ ਹੈ ਜੀ।
ਠੀਕ ਹੈ ਜੀ। ਤੇ ਵੀ ਸੀ ਆਰ ਦੀਆਂ ਕੈਸਟਾਂ ਦੀ ਤੁਹਾਡੇ ਕੋਲ ਕਿੰਨੀ ਕੁ ਕਲੈਕਸ਼ਨ, ਉਹਦੇ ਬਾਰੇ ਜਾਣਕਾਰੀ ਦਿਓ।
ਬਹੁਤ ਕਲੈਕਸ਼ਨ ਜੀ ਵੀ ਸੀ ਆਰ ਦੀ ਕੈਸਟ ਦੇਖੋ ਜੀ, ਸਾਰੀ ਹਾਜ਼ਰ ਹੈ ਜੀ।
ਠੀਕ ਹੈ ਜੀ। ਅੱਛਾ, ਆਹ ਸਾਰੀ ਤੁਹਾਡੇ ਵੀ ਸੀ ਆਰ ਦੀ ਕਲੈਕਸ਼ਨ ਹੈਗੀ ਕੈਸਟਾਂ ਦੀ।
ਹਾਂਜੀ, ਸਾਰੀ ਕਲੈਕਸ਼ਨ ਹਾਜ਼ਰ ਹੈ ਜੀ।
ਠੀਕ ਹੈ ਜੀ, ਵਾਹ ਜੀ ਵਾਹ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰੀਕੇ ਦੀਆਂ ਫਿਲਮਾਂ ਇੱਥੇ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ, ਸਾਰੇ ਮਾਸਟਰ ਪ੍ਰਿੰਟ ਦੇ ਵਿੱਚ ਹੈਗੀਆਂ।
ਦੇਖੋ ਜੀ, ਸਾਰੇ ਮਾਸਟਰ ਪ੍ਰਿੰਟ ਨੇ ਜੀ।
ਬਹੁਤ ਚੰਗੀ ਤਰੀਕੇ ਦੇ ਨਾਲ ਸੰਭਾਲ ਕੇ ਰੱਖੀ ਹੋਈ ਹੈ, ਬਹੁਤ ਸਫਾਈ ਦੇ ਨਾਲ ਰੱਖਿਆ ਹੋਇਆ ਸਾਂਭ ਕੇ।
ਹਾਂਜੀ,
ਤੇ ਸਾਰਾ ਸਭ ਤੋਂ ਮੇਨ ਗੱਲ ਤਾਂ ਸਭ ਤੋਂ ਮੇਨ ਗੱਲ ਤਾਂ ਇਹ ਹੈਗੀ ਆ ਕਿ ਇਹਨਾਂ ਨੇ ਪੁਰਾਣਾ ਵਿਰਸਾ ਸੰਭਾਲ ਕੇ ਰੱਖਿਆ ਹੋਇਆ ਤੇ ਹਰ ਇੱਕ ਚੀਜ਼ ਵਰਕਿੰਗ ਕੰਡੀਸ਼ਨ ਦੇ ਵਿੱਚ ਹੈਗੀ ਆ।
ਇਹ ਪੁਰਾਣਾ ਵਿਰਸਾ ਸੰਭਾਲਿਆ ਗਿਆ ਜੀ।
ਆ ਜਾਓ ਜੀ। ਇੱਕ ਮੈਂ ਆਹ ਚੀਜ਼ ਦੇਖ ਰਿਹਾ, ਬੜੀ ਅਜੀਬੋ ਗਰੀਬ ਚੀਜ਼ ਹੈ ਜਿਹੜੀ ਮੈਂ ਮੈਨੂੰ ਵੀ ਲੱਗਦਾ ਮੈਂ ਕਦੇ ਨਹੀਂ ਦੇਖੀ।
ਹਾਂਜੀ,
ਇਹਦੇ ਬਾਰੇ ਜਾਣਕਾਰੀ ਦਿਓ ਕਿ ਇਹ ਹੈ ਕੀ ਚੀਜ਼ ਹੈ ਜੀ।
ਇਹਨੂੰ ਸਪੂਲ ਮਸ਼ੀਨ ਕਿਹਾ ਜਾਂਦਾ ਜੀ।
ਅੱਛਾ ਜੀ,
ਇਹ ਸਪੂਲ ਮਸ਼ੀਨ ਹੈ। ਇਹਦੇ ਵਿੱਚ ਜਿੰਨੀਆਂ ਆਪਣੀਆਂ ਆਡੀਓ ਕੈਸਟਾਂ ਆਡੀਓ ਕੈਸਟਾਂ ਔਰ ਰਿਕਾਰਡ ਇਹਦੇ ਤੋਂ ਰਿਕਾਰਡਿੰਗ ਹੋ ਕੇ ਤੇ ਦੂਆ ਤੇ ਰਿਕਾਰਡ ਹੋਏ ਨੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਹ ਇੰਟਰਟੇਨਮੈਂਟ ਦਾ ਆਹ ਸਾਧਨ ਹੈ।
ਅੱਛਾ ਅੱਛਾ,
ਇਸ ਪਹਿਲਾਂ ਰਿਕਾਰਡ ਮੁਹੰਮਦ ਰਫੀ ਨੇ, ਲਤਾ ਮੰਗੇਸ਼ਕਰ, ਕਿਸ਼ੋਰ ਕੁਮਾਰ, ਕੋਈ ਵੀ ਗਾਇਕ ਪਹਿਲਾਂ ਇਹਨਾਂ ਵਿੱਚ ਰਿਕਾਰਡਿੰਗ ਕਰਦਾ, ਸਪੂਲ ਮਸ਼ੀਨ 'ਚ ਰਿਕਾਰਡਿੰਗ ਕਰਾਉਂਦਾ। ਕੋਈ ਵੀ ਪੰਜਾਬੀ ਕਲਾਕਾਰ ਜਿਹਨੇ ਵੀ ਗਾਇਆ, ਪਹਿਲਾਂ ਇਹਦੇ ਵਿੱਚ ਗਾਇਆ, ਬਾਅਦ 'ਚ ਕੈਸਟ ਰਿਕਾਰਡ ਬਣੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਜ ਤੁਹਾਨੂੰ ਮੈਂ ਚਲਾ ਕੇ ਦਿਖਾਨਾ ਜੀ।
ਵਾਹ ਜੀ ਵਾਹ,
ਗੱਡੀ ਲੈ ਆਇਆ ਜੋੜ ਕੇ ਬਾਪ ਤੇਰੇ ਦਾ ਜਾਈ, ਗੱਡੀ ਲੈ ਆਇਆ।
ਠੀਕ ਹੈ ਜੀ। ਤਾਂ ਆਓ ਦੋਸਤੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਈਏ। ਇਹ ਹੈਗਾ ਜੀ ਅੱਜ ਦੇ ਲੇਟੈਸਟ ਜ਼ਮਾਨੇ ਦਾ ਰਿਕਾਰਡ ਤੇ ਰਿਕਾਰਡ ਪਲੇਅਰ।
ਹਾਂਜੀ ਹਾਂਜੀ
ਇਹਨਾਂ ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਇਹ ਸਪੀਕਰ ਵਾਲਾ ਰਿਕਾਰਡ ਪਲੇਅਰ ਜਿੱਥੇ ਮਰਜ਼ੀ ਆਪਾਂ ਕੈਰੀ ਕਰ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਜੇ ਇਹਨੂੰ ਟੈਚੀ ਬੰਦ ਕਰੋ ਤੇ ਆਪਣੇ ਨਾਲ ਜਾ ਸਕਦੇ ਹਾਂ ਜੀ।
ਠੀਕ ਹੈ ਜੀ। ਇਹ ਕਿਤੇ ਵੀ ਜਾ ਸਕਦੇ ਆ।
ਵੱਡੇ ਰਿਕਾਰਡ, ਛੋਟੇ ਰਿਕਾਰਡ, ਤਿੰਨ ਸਪੀਡ ਦੇ, ਅਠੱਤਰ ਦੇ ਪੱਥਰ ਰਿਕਾਰਡ ਵੀ ਚੱਲਣਗੇ, ਈਪੀ ਰਿਕਾਰਡ, ਰੁਮਾਲੀ ਰਿਕਾਰਡ ਸਾਰੇ ਚੱਲਣਗੇ ਇੱਥੇ ਜੀ।
ਠੀਕ ਹੈ। ਹਾਂ, ਇੱਕ ਰਿਕਾਰਡ ਸਾਡੇ ਪਲੇਅਰ ਆਪਣੇ ਦਰਸ਼ਕਾਂ ਨੂੰ ਚਲਾ ਕੇ ਵੀ ਦਿਖਾ ਦਿਓ ਜੀ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਹੁਣੇ ਲੋ ਆਨੰਦ।
ਤੇ ਦਰਸ਼ਕੋ, ਆਹ ਹੈਗਾ ਵਾ ਜਿਹੜਾ ਆਮ ਤੌਰ ਤੇ ਆਪਾਂ ਫਿਲਮਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਡੀਜੇ ਦੇ ਨਾਲ ਲੱਗਾ ਹੋਇਆ ਹੁੰਦਾ ਸਿਸਟਮ, ਮਿਊਜ਼ਿਕ ਨੂੰ ਹੋਰ ਐਂਟਰਟੇਨਮੈਂਟ ਵਧਾਉਣ ਵਾਸਤੇ, ਕੋਈ ਹਿਪ ਹੌਪ ਜਾਂ ਜੈਜ਼ ਮਿਊਜ਼ਿਕ ਵਿੱਚ ਐਡ ਕਰਨ ਦੇ ਲਈ, ਜਿਹੜਾ ਕਿ ਇਹ ਵੀ ਤੁਹਾਡੇ ਕੋਲੇ ਅੱਜ ਤੁਸੀਂ ਲਾਈਵ ਦੇਖ ਸਕਦੇ ਹੋ।
ਹਾਂਜੀ,
ਤਾਂ ਦਰਸ਼ਕੋ, ਜਿਵੇਂ ਆਪਾਂ ਪਾਇਰੇਸੀ ਦੇ ਬਾਰੇ ਜਾਣਦੇ ਹਾਂ ਤੇ ਆਪਾਂ ਕੋਈ ਵੀ ਵੈਬਸਾਈਟ ਤੋਂ ਫਿਲਮ ਡਾਊਨਲੋਡ ਕਰਦੇ ਹਾਂ, ਉਹਦੇ ਤੇ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਇਹ ਜਿਹੜਾ ਪ੍ਰਿੰਟ ਹੈਗਾ ਉਹ ਬਲੂਰੇ ਦੇ ਵਿੱਚ ਆ। ਤੇ ਜਿਵੇਂ ਸਰ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਉਹ ਜਿਹੜਾ ਬਲੂਰੇ ਹੈ ਉਹ ਵੀ ਇੱਕ ਡੁਪਲੀਕੇਟ ਕਾਪੀ ਹੁੰਦੀ ਆ। ਤੇ ਅੱਜ ਅਸੀਂ ਤੁਹਾਨੂੰ ਬਲੂਰੇ ਵੀ ਦਿਖਾਵਾਂਗੇ ਤੇ ਬਲੂ ਬਲੂਰੇ ਦੇ ਮਾਸਟਰ ਪ੍ਰਿੰਟ ਵੀ ਦਿਖਾਵਾਂਗੇ, ਜਿਹੜੇ ਕਿ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਹੈਗੇ ਨੇ। ਸਰ, ਇਹਨਾਂ ਦੇ ਬਾਰੇ ਵੀ ਜਾਣਕਾਰੀ ਦਿਓ ਤੁਹਾਨੂੰ।
ਜ਼ਰੂਰ ਦਿਖਾਵਾਂਗੇ ਜੀ। ਤੇ ਆਹ ਦੇਖੋ, ਇਹ ਬਲੂਰੇ ਦੇ ਡਿਸਕ ਡਿਸਕਾਂ ਨੇ ਜੀ।
ਅੱਛਾ ਜੀ, ਇੱਕ ਕੱਢ ਕੇ ਦਿਖਾ ਦੋਗੇ ਬਾਹਰ?
ਹਾਂ, ਦਿਖਾਉਂਦੇ ਜੀ ਜ਼ਰੂਰ। ਇੱਕ ਤਾਂ ਟੈਟ ਬਹੁਤ ਲੱਗੀਆਂ ਨੇ। ਦੇਖੋ ਜੀ, ਇੱਕ ਆਪਣਾ ਪੰਜਾਹ ਜੀ ਬੀ ਤੋਂ ਲੈ ਕੇ ਸੱਤਰ ਅੱਸੀ ਜੀ ਬੀ ਤੱਕ ਫਿਲਮ ਹੁੰਦੀ ਹੈ ਜੀ।
ਠੀਕ ਹੈ ਜੀ, ਮਤਲਬ ਇਹ ਜਿਹੜੀ ਓਰੀਜਨਲ ਬਲੂਰੇ ਹੈਗੀ ਆ ਜਿਹੜੀ ਆਪਾਂ ਨੈਟ ਤੋਂ ਡਾਊਨਲੋਡ ਕਰਦੇ ਆ ਉਹ ਤਾਂ।
ਹਾਂਜੀ, ਨੈਟ ਤੇ ਤਾਂ ਆਪਣੀ ਚੌਦਾਂ ਪੰਦਰਾਂ ਜੀ ਬੀ, ਹੱਦ ਅਠਾਰਾਂ ਜੀ ਬੀ ਦੀ ਫਿਲਮ। ਪਰ ਜਿਹੜੀਆਂ ਅੱਜ ਸਹੀ ਨੇ ਬਲੂ ਰੇ ਦੀਆਂ ਫਿਲਮਾਂ, ਜਿਹੜਾ ਦਸ ਸੌ ਅੱਸੀ ਪ੍ਰਿੰਟ ਜਿਹੜਾ, ਜਿਹਨੂੰ ਫੋਰ ਕੇ ਤੋਂ ਇਹ ਵਰਗਾ ਪ੍ਰਿੰਟ, ਇਹਨਾਂ ਵਿੱਚ ਘੱਟੋ ਘੱਟ ਸੱਤਰ ਅੱਸੀ ਜੀ ਬੀ ਦੀ ਫਿਲਮ ਹੁੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਆ ਵੇਖੋ, ਇਹਨਾਂ ਵਿੱਚ ਟਾਰਜਨ ਥ੍ਰੀ ਡੀ ਫਿਲਮਾਂ, ਥ੍ਰੀ ਡੀ ਫਿਲਮਾਂ ਵੀ ਬਹੁਤ ਮੇਰੇ ਕੋਲ ਹਾਜ਼ਰ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਆਹ ਸਾਰੀਆਂ ਥ੍ਰੀ ਡੀ ਫਿਲਮਾਂ ਨੇ ਜੀ, ਥ੍ਰੀ ਡੀ ਫਿਲਮਾਂ ਜੀ।
ਠੀਕ ਹੈ ਜੀ।
ਇਹ
ਐਕਸਟਰਾ ਇਹ ਚੱਲਦੀਆਂ ਮੇਰੇ ਕੋਲ।
ਚੱਲਦੀਆਂ ਨੇ, ਠੀਕ ਹੈ ਜੀ।
ਹਾਂਜੀ, ਮੇਰੇ ਕੋਲ ਟੀਵੀ ਵੀ ਆਪਣੇ ਥ੍ਰੀ ਡੀ ਹੈ, ਐਨਕਾਂ ਲਾ ਕੇ ਫਿਲਮਾਂ ਵੇਖੀਆਂ ਜਾ ਸਕਦੀਆਂ ਜੀ।
ਠੀਕ ਹੈ ਜੀ।
ਆਹ ਪਲੇਅਰ ਦੇਖੋ ਜੀ, ਆਹ ਸਾਰੇ ਥ੍ਰੀ ਡੀ ਨੇ, ਬਲੂ ਰੇ ਦੇ ਥ੍ਰੀ ਡੀ ਪਲੇਅਰ ਨੇ ਮੇਰੇ ਕੋਲ ਸਾਰੇ ਜੀ।
ਆਹ ਪਲੇਅਰ ਪਲੇਅਰ ਹੈਗਾ ਜੀ ਥ੍ਰੀ ਡੀ ਦਾ। ਠੀਕ ਹੈ ਜੀ।
ਆਹ ਦੇਖੋ, ਇਹ ਬਲੂ ਰੇ ਦਾ ਥ੍ਰੀ ਡੀ ਪਲੇਅਰ ਜੀ, ਆਹ ਥ੍ਰੀ ਡੀ ਜੀ।
ਦਰਸ਼ ਦਰਸ਼ਕੋ ਦੇਖੋ ਤੁਸੀਂ ਬਲੂਰੇ ਦੇ ਜਿਹੜੇ ਪਲੇਅਰ ਆਪਾਂ ਆਮ ਤੌਰ ਤੇ ਸੁਣਦੇ ਹਾਂ ਕਿ ਬਲੂਰੇ ਫਿਲਮ ਦੇਖੀ ਅਸੀਂ, ਬਲੂਰੇ ਫਿਲਮ ਦਾ ਸਾਡੇ ਕੋਲ ਪ੍ਰਿੰਟ ਆ। ਆਹ ਬਲੂਰੇ ਦੇ ਜਿਹੜੇ ਸਹੀ ਜਿਹੜੇ ਪਲੇਅਰ ਨੇ ਤੇ ਆਹ ਜਿਹੜੀਆਂ ਹੈਗੀਆਂ ਨੇ ਓਰੀਜਨਲ ਡਿਸਕਾਂ ਨੇ, ਜਿਹਦੇ ਵਿੱਚ ਤੁਸੀਂ ਜਦੋਂ ਪਲੇ ਕਰੋਗੇ ਤਾਂ ਤੁਸੀਂ ਇੱਕ ਵੱਖਰੇ ਲੈਵਲ ਦਾ ਆਨੰਦ ਮਾਣੋਗੇ।
ਆਹ ਦੇਖੋ ਜੀ, ਬਲੂ ਰੇ ਦੀ ਫਿਲਮਾਂ ਦੇਖੋ, ਆਨੰਦ ਮਾਣੋ ਜੀ। ਆਹ ਦੇਖੋ ਜੀ, ਸੰਜੂ
ਠੀਕ ਹੈ ਜੀ।
ਉੱਨੀ ਸੌ ਵੀਹ।
ਠੀਕ ਹੈ ਜੀ। ਆਹ ਤਾਂ ਡਰਾਉਂਦੀ ਹੈ ਜੀ।
ਹਾਂਜੀ, ਦੇਖੋ ਜੀ, ਇੰਗਲਿਸ਼ ਮੂਵੀ ਬਹੁਤ ਨੇ ਮੇਰੇ ਕੋਲ।
ਠੀਕ ਹੈ। ਠੀਕ ਹੈ ਜੀ।
ਉੜਤਾ ਪੰਜਾਬ,
ਠੀਕ ਹੈ ਜੀ।
ਰੇਸ ਟੂ,
ਦੇਖੋ ਜੀ ਕਿੰਨੇ ਕਿੰਨੀ ਕਲੈਕਸ਼ਨ ਕੀਤੀ ਹੋਈ ਨੇ ਸਰ ਨੇ।
ਰੁਸਤਮ, ਹਰ ਫਿਲਮ ਮੇਰੇ ਕੋਲ।
ਠੀਕ ਹੈ।
ਯਸ਼ ਰਾਜ ਦੇ ਸਾਰੇ ਨੰਬਰ ਮੇਰੇ ਕੋਲ ਹਾਜ਼ਰ ਨੇ।
ਠੀਕ ਹੈ ਜੀ।
ਯਸ਼ ਰਾਜ ਦਾ ਕੋਈ ਵੀ ਨੰਬਰ ਐਸਾ ਨਹੀਂ ਜਿਹੜਾ ਮੇਰੇ ਕੋਲ ਨਾ ਹੋਵੇ।
ਠੀਕ ਹੈ।
ਜਿੰਨੇ ਵੀ ਉਹਨਾਂ ਨੇ ਬਲੂ ਰੇ ਦੇ ਵਿੱਚ ਕੱਢੇ ਨੇ, ਸਾਰੇ ਮੇਰੇ ਕੋਲ ਹਾਜ਼ਰ ਨੇ ਜੀ।
ਠੀਕ ਹੈ ਜੀ। ਠੀਕ ਹੈ।
ਇੱਕ ਆ ਪੰਜਾਹ ਸਾਲ ਪੁਰਾਣੀ ਘੜੀ ਵੀ ਮੇਰੇ ਕੋਲ ਹਾਜ਼ਰ ਹੈ ਜੀ, ਜਿੰਨੇ ਵਜੇ ਓਨੇ ਘੰਟੇ।
ਠੀਕ ਹੈ ਜੀ। ਤਾਂ ਦੋਸਤੋ, ਜਿਵੇਂ ਅਸੀਂ ਸੰਗੀਤ ਮਹਿਲ ਦਾ ਆਨੰਦ ਮਾਣ ਰਹੇ ਸੀ ਤਾਂ ਤੁਹਾਨੂੰ ਬਹੁਤ ਹੀ ਅਲੱਗ-ਅਲੱਗ ਤਰੀਕੇ ਦੀਆਂ ਚੀਜ਼ਾਂ, ਜਿਹੜੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਸੀਗੀਆਂ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ ਨੇ। ਤੇ ਇਹ ਮਹਿਲ ਘੁੰਮਦੇ ਹੋਏ ਮੇਰੀ ਨਿਗਾਹ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਐਂਟੀਕ ਚੀਜ਼ ਪਈ ਮੇਰੀ ਨਿਗਾਹ ਦੇ ਵਿੱਚ, ਜਿਹੜੀ ਕਿ ਮੈਂ ਤੁਹਾਨੂੰ ਉਹ ਵੀ ਦਿਖਾਉਣੀ ਚਾਹੂੰਗਾ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਪੁਰਾਣੀਆਂ ਤੇ ਬਹੁਤ ਹੀ ਐਂਟੀਕ ਦੂਰਬੀਨਾਂ ਹੈ ਜਿਹੜੀਆਂ ਸਰ ਨੇ ਬਹੁਤ ਤਰੀਕੇ ਨਾਲ ਸੰਭਾਲ ਕੇ ਰੱਖੀਆਂ ਹੋਈਆਂ ਨੇ। ਸਰ, ਇਹਨਾਂ ਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਹਾਂਜੀ, ਦੇਖੋ ਜੀ, ਆਹ ਦੇਖੋ ਜੀ, ਮੇਰੇ ਕੋਲ ਦੂਰਬੀਨ ਹੈ ਇੱਕ, ਬੜਾ ਪਿਆਰਾ ਸੰਭਾਲ ਕੀਤੀ ਹੈ ਜੀ। ਆਹ ਦੇਖੋ ਦੂਰਬੀਨ ਜੀ,
ਇਹ ਮੈਂ ਦੇਖ ਇਹ ਡੱਬੇ ਦੇ ਉੱਤੇ ਮੈਂ ਦੇਖ ਰਿਹਾ, ਇੱਕ ਤਾਂ ਲੱਕੜ ਦੀ ਕੁਆਲਿਟੀ ਬਹੁਤ ਵਧੀਆ ਹੈ ਤੇ ਉੱਨੀ ਸੌ ਪੰਦਰਾਂ ਦੀ ਜਿਹੜੀ ਹੈਗੀ ਹੈ ਦੂਰਬੀਨ ਹੈਗੀ ਹੈ, ਉੱਨੀ ਸੌ ਪੰਦਰਾਂ ਮਾਡਲ, ਇੱਕ ਸੌ ਸਾਲ ਤੋਂ ਵੀ ਉੱਤੇ ਦਾ ਜਿਹੜਾ ਇਹ ਮਾਡਲ ਹੈਗਾ ਵਾ।
ਦੇਖੋ। ਹਾਂਜੀ, ਆਹ ਦੇਖੋ ਜੀ,
ਠੀਕ ਹੈ ਜੀ।
ਤੇ ਇਹਦੀ ਸੰਭਾਲ ਬੜੀ ਪਿਆਰੇ ਤਰੀਕੇ ਨਾਲ ਸੰਭਾਲੀ ਹੋਇਆ ਜੀ ਇਹਨੂੰ। ਤੇ ਆਹ ਦੇਖੋ ਜੀ, ਇੰਝ ਇੰਝ ਖੋਲ੍ਹਦੀ ਹੈ, ਬਕਾਇਦਾ ਇਹਦੇ ਸਟੈਂਪ ਲੱਗੀ ਹੈ ਕੰਪਨੀ ਦੀ, ਤੇ ਬਹੁਤ ਪਿਆਰਾ ਪੀਸ ਹੈ ਜੀ।
ਇਹ ਖੁੱਲਦੀ ਵੀ ਬੜੇ ਪਿਆਰੇ ਤਰੀਕੇ ਨਾਲ। ਠੀਕ ਹੈ ਜੀ। ਵਾਹ ਜੀ ਵਾਹ ਜੀ ਵਾਹ।
ਦੇਖੋ ਜੀ, ਹਾਂਜੀ, ਇਹ ਕਮ ਸੇ ਕਮ ਚਾਰ ਕਿਲੋਮੀਟਰ ਤੱਕ ਰੇਂਜ ਇਹਦੀ ਹੈਗੀ।
ਇਹਦੀ ਕਿੰਨੀ ਦੂਰ ਤੱਕ ਦੇਖਣ ਦੀ ਕੈਪੇਬਿਲਿਟੀ ਹੈਗੀ ਹੈ ਜੀ? ਚਾਰ ਪੰਜ ਕਿਲੋਮੀਟਰ ਤੱਕ ਦੀ ਰੇਂਜ ਹੈਗੀ ਹੈ। ਠੀਕ ਹੈ ਜੀ।
ਹਾਂਜੀ, ਦੇਖੋ ਲਾ ਕੇ ਤੁਹਾਨੂੰ ਪਤਾ ਮੇਰੇ ਮਜ਼ਾ ਆਏਗਾ ਜੀ ਦੇਖਣ 'ਚ।
ਵਾਹ, ਇਹ ਮੈਂ ਮਹਿਲ ਦੇ ਵਿੱਚ ਦੇਖ ਰਿਹਾ ਵਾਂ, ਇਹ ਮੈਨੂੰ ਕੈਸਟਾਂ ਜਿਹੜੀਆਂ ਸਾਹਮਣੇ ਪਈਆਂ ਵਾ ਜਾਂ ਜਿਹੜਾ ਮੈਂ ਦੇਖ ਰਿਹਾ ਪਲੇਅਰ, ਇਹ ਮੈਨੂੰ ਐਂ ਲੱਗ ਰਿਹਾ ਜਿਵੇਂ ਮੇਰੇ ਬਿਲਕੁਲ ਹੀ ਕੋਲ ਹੈ ਓਏ। ਇਹ ਮੈਂ ਬਹੁਤ ਹੀ ਇਦਾਂ ਲੱਗ ਰਿਹਾ ਹੈਗਾ ਜਿਵੇਂ ਮੇਰੇ ਬਸ ਮੈਂ ਹੱਥ ਲਾ ਲੂੰਗਾ ਤੇ ਇੰਨਾ ਮੈਨੂੰ ਆਪਦੇ ਕੋਲ, ਇੰਨਾ ਕਲੋਜ਼ ਮੈਨੂੰ ਮਹਿਸੂਸ ਹੋ ਰਿਹਾ ਵਾ। ਵਾਹ ਜੀ ਵਾਹ, ਬਹੁਤ ਪਿਆਰੀ ਚੀਜ਼ ਆ। ਤੇ ਦੂਸਰੀ ਦੂਰਬੀਨ ਜਿਹੜੀ ਹੈਗੀ ਆ, ਉਹਦੇ ਬਾਰੇ ਵੀ ਜਾਣਕਾਰੀ ਦਿਓ ਥੋੜੀ ਜੀ।
ਹਾਂਜੀ, ਇਹ ਵੀ ਦਿਖਾਉਂਦੇ ਹਾਂ। ਇੱਕ ਸਕਿੰਟ, ਇਹਨੂੰ ਸੰਭਾਲ ਕਰਨੀ ਪੈਂਦੀ ਬਹੁਤ।
ਹਾਂਜੀ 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 ਇਹ ਤੁਸੀਂ ਆਪ ਹੀ ਬੰਦ ਕਰ ਲਓ, ਸਾਨੂੰ ਇਹਦੇ ਬਾਰੇ ਥੋੜਾ ਜਿਹਾ ਜਾਣਕਾਰੀ ਨਹੀਂ ਹੈਗੀ।
ਹਾਂ ਆਹ ਦੇਖੋ ਜੀ।
ਠੀਕ ਹੈ ਜੀ।
ਹਾਂਜੀ
ਇਹ ਸਾਈਜ਼ ਦੇ ਵਿੱਚ ਥੋੜੀ ਛੋਟੀ ਹੈ ਇਹਦੇ ਨਾਲੋਂ।
ਹਾਂਜੀ, ਇਹ ਆਪਣੀ ਅਠਾਰਾਂ ਸੌ ਪਚਾਸੀ ਮਾਡਲ ਹੈ ਜੀ।
ਵਾਹ ਜੀ, ਇਹ ਉਸ ਤੋਂ ਵੀ ਪੁਰਾਣਾ ਮਾਡਲ ਆ। ਠੀਕ ਹੈ ਜੀ।
ਬੜੇ ਪਿਆਰੇ ਲੋਕ ਨੇ ਜੀ।
ਹੂੰ ਹੂੰ ਹੂੰ
ਲੱਕੜ ਵੇਖੋ, ਲੱਕੜ ਨੂੰ ਕੁਛ ਨਹੀਂ ਹੋਇਆ, ਮਾੜੀ ਵੀ ਕਰੈਕ ਨਹੀਂ ਹੋਈ।
ਹੂੰ ਬਿਲਕੁਲ ਜੀ, ਬਿਲਕੁਲ
ਜਿਹੜੀ ਸਵਾ ਸੌ ਸਾਲ ਪੁਰਾਣੀ ਚੀਜ਼ ਹੋਵੇ,
ਬਿਲਕੁਲ ਜੀ, ਬਿਲਕੁਲ
ਲੱਕੜ ਵੀ ਉਵੇਂ ਸਵਾ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣੀ,
ਬਿਲਕੁਲ ਜੀ। ਬਕਾਇਦਾ ਉੱਪਰ ਕੰਪਨੀ ਦੇ,
ਬਕਾਇਦਾ ਮੋਹਰ ਉਹਦੇ ਚਮੜੇ ਦੇ ਉੱਤੇ ਲੱਗੀ, ਚਮੜਾ ਨਹੀਂ ਖਰਾਬ ਹੋਇਆ।
ਬਿਲਕੁਲ ਜੀ। ਪੁਰਾਣੀਆਂ ਚੀਜ਼ਾਂ ਚੀਜ਼ਾਂ ਵਾਕਈ ਬਹੁਤ ਸ਼ੁੱਧ ਹੁੰਦੀਆਂ ਸੀਗੀਆਂ। ਬਕਾਇਦਾ ਕੰਪਨੀ ਦੀ ਮੋਹਰ ਅਤੇ ਉਹਦਾ ਮੈਨੂਫੈਕਚਰਿੰਗ ਮਾਡਲ ਵੀ ਉੱਪਰ ਇਹਦੇ ਤੇ ਦੂਰਬੀਨ ਦੇ ਦਰਸਾਇਆ ਗਿਆ ਹੈ।
ਦੇਖੋ ਜੀ, ਲਓ ਹਾਜ਼ਰ ਵੇਖੋ, ਇਹ ਉਹਦੇ ਨਾਲ ਵੀ ਕਲੀਅਰ ਦਿਖਾਈ ਦੇਗਾ ਤੈਨੂੰ।
ਹਾਂਜੀ, ਇਹ ਹੈ ਛੋਟੀ ਹੈ ਪਰ ਉਹਦੇ ਨਾਲ ਜ਼ਿਆਦਾ ਕਲੀਅਰ ਦਿਖ ਰਿਹਾ ਇਹਦੇ ਵਿੱਚ ਜੀ। ਠੀਕ ਹੈ ਜੀ।
ਇਹ ਬੜਾ ਧਮਾਕਾ ਜੀ
ਇਹਨੂੰ ਜਿਹਨੂੰ ਆਪਾਂ ਕਹਿ ਸਕਦੇ ਕਿ ਛੋਟਾ ਪੈਕਟ ਬੜਾ ਧਮਾਕਾ, ਇਹ ਦੂਸਰੀ ਵੱਡੀ ਦੇ ਨਾਲੋਂ ਵੀ ਜ਼ਿਆਦਾ ਕਲੀਅਰ ਦਿਖ ਰਿਹਾ ਇਹਦੇ ਵਿੱਚ ਜੀ।
ਇਹ ਭਾਈ ਹੈ। ਹਾਂਜੀ।
ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸੰਗੀਤ ਮਹਿਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਦੇਖਣ ਨੂੰ ਅਤੇ ਸਿੱਖਣ ਨੂੰ ਵੀ ਮਿਲੀਆਂ ਹੋਣਗੀਆਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਫॉर ਮੋਰ ਵੀਡੀਓਜ਼ ਦੇ ਲਈ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਇੰਟਰਵਿਊ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਨਮਸਕਾਰ।